ਠੀਕ ਹੈ, ਜਿਵੇਂ ਆ fifteen Pro Max ਹੈ।
ਹਾਂ।
ਠੀਕ ਹੈ ਜੀ, ਇਹ fourteen Pro Max ਪਿਆ ਹੈ ਤੁਹਾਡੇ ਸਾਹਮਣੇ।
ਓਕੇ। ਹਾਂ,
fourteen Pro Max ਦਾ ਜੋ ਪ੍ਰਾਈਸ ਹੈ, ਉਹ ਇੱਥੇ ਦਿਖਾ ਰਿਹਾ ਹੈ ਇੱਕ ਸੱਤ ਨੌਂ ਅੱਠ ਸੌ, ਠੀਕ ਹੈ ਜੀ।
ਯਾਨੀ ਕਿ ਇੱਕ ਲੱਖ ਉਨਾਸੀ ਹਜ਼ਾਰ ਅੱਠ ਸੌ ਰੁਪਏ ਦਾ ਅਕੋਰਡਿੰਗ ਟੂ ਯਾਨ।
ਤੇ ਇਹ, ਹਾਂਜੀ, ਇਹ ਆਲਮੋਸਟ ਹੋ ਗਿਆ ਤੁਹਾਡੇ ਅੱਸੀ ਹਜ਼ਾਰ ਦਾ।
ਮੇਰਾ ਕਹਿਣ ਦਾ ਮਤਲਬ ਇਹ ਹੈ ਯਾਰ, ਹੁਣ ਜੇ ਆਪਾਂ ਮਤਲਬ ਇੱਕ ਲੱਖ ਉਣਹੱਤਰ ਹਜ਼ਾਰ ਰੁਪਏ ਦਾ ਆਪਾਂ ਕਹਿ ਰਹੇ ਹਾਂ, ਜਿਵੇਂ ਆਹ ਹੈਗਾ iPhone ਚੌਦਾਂ Pro Max ਅੱਠ ਸੌ ਰੁਪਏ ਦਾ, ਤਾਂ ਆਪਾਂ ਤੁਸੀਂ ਮਿੱਤਰੋ ਤੁਸੀਂ ਇੱਕ ਗੱਲ ਧਿਆਨ ਰੱਖਿਓ ਵੀ ਜਿਹੜਾ ਵੀ ਰੇਟ ਤੁਹਾਨੂੰ ਦਿਖ ਰਿਹਾ ਇਹਦੇ ਹਾਫ ਕਰ ਲਿਓ ਬਸ, ਸਾਨੂੰ ਜ਼ਿਆਦਾ ਫਿਰ ਲੰਬੀ ਵੀਡੀਓ ਪਾਈ ਜਾਂਦੀ, ਫਿਰ ਔਖਾ ਹੋ ਜਾਂਦਾ।
ਹੂੰ ਹਾਂਜੀ ਹਾਂਜੀ, ਬਸ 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 ਬਸ। ਮਤਲਬ ਇਹ ਨਿਊ ਫੋਨ ਦਾ ਰੇਟ ਦੇਖੋ, ਇਹਦੇ ਥੱਲੇ ਇੱਕ ਚੀਜ਼ ਹੋਰ ਹੈ।
ਦੋਸਤੋ ਕਮਾਲ ਦੀ ਗੱਲ ਹੈ ਯਾਰ, ਅਸੀਂ ਨਾ ਕਈ ਵਾਰੀ ਸਾਡੇ ਨਾ ਦਿਮਾਗ 'ਚ ਘੰਟੀ ਵੱਜਦੀ ਹੈ ਵੀ ਜਦੋਂ ਅਸੀਂ ਕਿਸੇ ਵੀ ਸਟੋਰ 'ਚ ਜਾਂਦੇ ਹਾਂ ਤਾਂ ਸਾਡੇ ਨਾਲ ਅਸੀਂ ਚਲੋ ਇੰਗਲਿਸ਼ 'ਚ ਵੀ ਗੱਲ ਕਰਦੇ ਹਾਂ, ਜਿਵੇਂ ਕਾਲੂ ਸਾਹਿਬ ਨੇ ਆਪਣੇ ਇਹ ਇੰਗਲਿਸ਼ 'ਚ ਗੱਲ ਕਰ ਲੈਂਦੇ ਨੇ ਤੇ ਮੈਨੂੰ ਤਾਂ ਚਲੋ ਟੁੱਟੀ ਫੁੱਟੀ ਆਉਂਦੀ ਆ, ਪਰ ਹੋ ਸਕਦਾ ਮੈਂ ਨਾ ਸਮਝਾ ਸਕਾਂ, ਬਟ ਇਹਨਾਂ ਨੂੰ ਤਾਂ ਬਹੁਤ ਵਧੀਆ ਆਉਂਦੀ ਆ, ਇਹਨਾਂ ਦਾ ਐਕਸੈਂਟ ਅੱਛਾ ਹੈ। ਬਟ ਯਾਰ ਮੈਨੂੰ ਇਹ ਨਹੀਂ ਸਮਝ ਆਉਂਦੀ, ਇਹ ਸਿਰਫ ਆਪਣੀ ਹੀ ਭਾਸ਼ਾ ਅਬਜ਼ਰਵ ਕਰਦੇ ਨੇ, ਉਹੀ ਸੁਣਦੇ ਨੇ, ਉਹੀ ਬੋਲਦੇ ਨੇ, ਇਹਨਾਂ ਨੂੰ ਇੰਗਲਿਸ਼ ਯਾਰ ਆਉਂਦੀ ਨਹੀਂ। ਸ਼ਾਪਸ ਵਗੈਰਾ ਖੁੱਲ੍ਹੀਆਂ ਹੋਈਆਂ ਨੇ।
ਸਬਜ਼ੀ ਦਾ ਸਟੋਰ ਆ ਗਿਆ।
ਤੇ ਠੀਕ ਹੈ ਦੋਸਤੋ ਯਾਰ, ਬੜਾ ਅਚੂਬਾ ਜਿਹਾ ਮਹਿਸੂਸ ਹੁੰਦਾ, ਜਿਵੇਂ ਆਪਾਂ ਤਾਂ ਬੜਾ ਫਕਰ ਕਰਦੇ ਆ ਨਾ ਵੀ ਹਾਂ ਇੰਗਲਿਸ਼ ਨਹੀਂ ਆਉਂਦੀ।
ਸਬਜ਼ੀਆਂ,
ਤੇ ਤੇ ਮਾਰਕੀਟ ਬਹੁਤ ਖੂਬਸੂਰਤ ਹੈ, ਪਰ ਐ ਵੀ ਖਾਣ ਪੀਣ ਦੀਆਂ ਦੁਕਾਨਾਂ ਨੇ ਤੇ ਕੱਪੜੇ ਨੇ, ਜਿਵੇਂ ਸਪੋਰਟਸ ਕੱਪੜੇ ਹੋ ਗਏ, ਤੇ ਬਾਕੀ ਖਾਣ ਪੀਣ ਦਾ ਜ਼ਿਆਦਾ ਹੈ ਉਰੇ। ਆਜੋ ਚੱਲੀਏ। ਤੇ ਮਤਲਬ ਆਲਮੋਸਟ ਬੜੀ ਖੂਬਸੂਰਤ ਹੈ, ਪਰ ਥੋੜ੍ਹਾ ਸ਼ਾਮ ਜਿਹੇ ਨੂੰ ਇਹ ਮੇਰੇ ਖਿਆਲ 'ਚ ਕਰਾਊਡ ਹੋ ਜਾਂਦਾ ਉਰੇ, ਹਨਾ।
ਅੱਜ ਬਾਰਿਸ਼ ਕਰਕੇ ਘੱਟ ਹੈ।
ਜਿਵੇਂ ਸਟੋਰ ਨੇ ਉਰੇ ਜ਼ਿਆਦਾ ਵੀ, ਜਿੱਦਾਂ ਇਹ ਕੱਪੜੇ ਦਾ ਵੀ ਹੋ ਗਿਆ, ਵਿੱਚ ਕ ਭਾਂਡੇ ਹੋ ਗਏ। ਤੇ ਇੱਕ ਤਾਂ ਇਹਨਾਂ ਦੀ ਇਹਨਾਂ ਦੀ ਸਹੀ ਹੈ, ਇੱਕ ਤਾਂ ਇਹਨਾਂ ਦੀ ਭਾਸ਼ਾ ਜੀ ਜਿਹੜੀ ਹੈ ਨਾ, ਉਹ ਆਪਾਂ ਦੱਸ ਹੀ ਨਹੀਂ ਸਕਦੇ।
ਬਾਕੀ ਬਾਰਿਸ਼ ਨੇ ਅੱਜ ਪੂਰਾ ਦਿਨ ਸਾਹ ਨਹੀਂ ਲਿਆ।
ਸਨਰਾਈਜ਼ ਮਾਰਕੀਟ ਹੈ ਇਹ। ਹੂੰ ਹੂੰ ਕਮਾਤਾ।
ਸਨਰਾਈਜ਼ ਕਮਾਤਾ ਕਮਾਤਾ ਇਸ ਏਰੀਆ ਦਾ ਨਾਮ।
ਸੋ ਤੁਸੀਂ ਆ ਸਕਦੇ ਹੋ ਜੇ ਉਰੇ ਚਾਈਨੀਜ਼ ਫੂਡ ਇਹ ਵੀ ਹੈ ਹੈਗਾ। ਇਹ ਜਵੈਲਰੀ ਸ਼ਾਪ ਹੈ ਵਧੀਆ ਤੇ ਆਲਮੋਸਟ ਠੀਕ ਹੈ। ਬਾਕੀ ਉਰੇ ਦੇ ਅਕੋਰਡਿੰਗ ਤਾਂ ਦੇਖੋ ਹੈਗਾ ਹੀ ਹੈ, ਜਿੰਨਾ ਕੁ ਹਰੇਕ ਨੂੰ ਆਪਣਾ ਲੱਗਦਾ। ਇਹ ਹੈਗਾ ਸ਼ਾਇਦ ਬਰਗਰ ਬਾਰ ਹੀ ਕਹਿ ਸਕਦੇ ਇਹਨੂੰ ਆਪਾਂ। ਓਕੇ, ਖੁਸ਼ਬੂ ਘੈਂਟ ਆ ਰਹੀ ਹੈ ਵੈਸੇ, ਖੁਸ਼ਬੂ ਹੀ ਠੀਕ ਹੈ ਹਨਾ।
ਇਹ ਸਾਡੇ ਹੋਟਲ ਦਾ
ਇਹ ਸਾਡੇ ਹੋਟਲ ਦਾ ਰਾਹ ਹੈ, ਰੈੱਡ ਰੂਫ। ਤੇ ਸ਼ਾਪਸ ਵਗੈਰਾ ਬਾਅਦ ਚ।
ਹਾਂ, ਇਲੈਕਟ੍ਰੋਨਿਕਸ ਦਾ।
ਆਹ ਸਾਰਾ ਇਲੈਕਟ੍ਰੋਨਿਕ ਆ। ਵੈਸੇ ਅਸੀਂ ਇਸ ਗਏ ਸੀ, ਠੀਕ ਆਲਮੋਸਟ ਇੰਡੀਆ ਦੇ ਨਾਲ ਦੀ ਰੇਟ ਨੇ ਦੇਖਿਆ ਜਾਵੇ। ਤੇ ਆਹ ਜੇ ਵਾਈਨ ਸ਼ਾਪ ਹੈ, ਤੁਸੀਂ ਰੇਟ ਰੇਟ ਤਾਂ ਆਹ ਰੇਟ ਹੀ ਨੇ ਇੱਕ ਸੌ ਪੈਂਤੀ ਯਾਨ, ਦੋ ਸੌ ਐਮ ਐਲ, ਹਾਂ, ਦੋ ਸੌ।
ਹਾਂ, ਇੱਕ ਸੌ ਪੈਂਤੀ, ਦੋ ਸੌ ਐਮ ਐਲ। ਬਾਕੀ ਇਹਦੇ ਇਹਦੇ ਪ੍ਰਾਈਸ ਆ ਨੇ ਪੰਜ ਸੌ ਤਿਹੱਤਰ, ਪੰਜ ਸੌ ਸੱਤਰ, ਚਾਰ ਸੌ ਨੱਬੇ, ਚਾਰ ਸੌ ਨੱਬੇ, ਛੇ ਸੌ ਅੱਸੀ, ਛੇ ਸੌ ਅੱਸੀ, ਸੱਤ ਸੌ ਵੀਹ।
ਓਕੇ ਓਕੇ ਹਾਂ ਹੂੰ ਹੂੰ ਆ ਦੇਖੋ ਜੀ, ਕਿੰਨੇ ਕਿੰਨੀਆਂ ਬੋਤਲਾਂ ਨੇ।
ਹਾਂ, ਇਹਨਾਂ ਦੇ ਬ੍ਰਾਂਡ ਨਾਮ ਦਿਖਾ ਦਿਓ ਉਹਨਾਂ ਨੂੰ।
ਉਹ ਦੇਖਿਓ ਸਰ, ਉਧਰ ਸਰ, ਉਹ ਦੇਖੋ।
ਹਾਂਜੀ, ਉਹ ਦੇਖੋ, ਇਹ ਮਤਲਬ ਅਗਰ ਇੰਡੀਅਨ ਕਰੰਸੀ 'ਚ ਕਾਊਂਟ ਕਰੀਏ ਤਾਂ ਇਹ ਬਾਰਾਂ ਸੌ ਰੁਪਏ ਦੀ ਬੋਟਲ ਹੈ।
ਹਾਂ, ਓਕੇ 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 ਓਕੇ
ਹਾਂਜੀ, ਬਾਰਾਂ ਸੌ ਦੀ। ਤੇ ਇਹ ਅਗਰ ਆਪਾਂ ਕਾਊਂਟ ਕਰੀਏ ਇੰਡੀਅਨ ਕਰੰਸੀ ਦੇ ਵਿੱਚ ਤਾਂ ਇਹ ਆਲਮੋਸਟ ਸਾਢੇ ਗਿਆਰਾਂ ਸੌ ਰੁਪਏ ਦੀ ਬੋਟਲ ਹੈ ਇਹ ਵਾਲੀ।
ਓਕੇ।
ਠੀਕ ਹੈ ਜੀ। ਇਹ ਤੋਂ ਬਾਅਦ ਥੱਲੇ ਆਹ ਜੋ ਦੇਖੋ, ਵਾਈਟ ਵਾਈਟ ਵਾਈਨ ਹੈ ਜੋ, ਠੀਕ ਹੈ ਜੀ, ਇਹ ਪੱਚੀ ਸੌ ਰੁਪਏ ਦੀ ਏਡੀ ਵੱਡੀ ਬੋਟਲ ਹੈ। ਤੇ ਆਹ ਜਿਹੜੀ ਹੈਗੀ ਹੈ, ਇਹ ਕਾਫੀ ਫੇਮਸ ਹੈ।
ਹੁਣ ਆਹ ਥੱਲੇ ਵਾਲੀ ਨਾ ਕਿਤੇ ਬੋਤਲ ਸਮਝ ਲਿਓ ਤਾਂ ਪਾਣੀ ਪਿਆ ਥੱਲੇ ਆ ਨੀਚੇ ਜਮਾ।
ਹਾਂਜੀ ਹਾਂਜੀ, ਉਹ ਤਾਂ ਆਸਾਨ ਹੈ। ਆਹ ਵਾਲੀ ਆਹ ਵਾਲੀ ਜਿਹੜੀ ਉਹ ਕੀਆਡੋ, ਇਹ ਚੌਦਾਂ ਸੌ ਰੁਪਏ ਦੀ ਹੈ।
ਓਕੇ ਓਕੇ ਵਾਹ ਯਾਰ।
ਹਾਂਜੀ, ਤਾਂ ਵਾਈਨ ਜੋ ਹੈ ਉਹ ਕਾਫੀ ਰੇਟ ਸਸਤੇ ਨੇ, ਮਤਲਬ ਠੀਕ ਨੇ ਕੰਪੈਰੀਟਿਵਲੀ।
ਹੂੰ, ਬਿਲਕੁਲ ਬਿਲਕੁਲ।
ਬੋਟਲ ਦਾ ਸਾਈਜ਼ ਦੇਖੀਏ ਤਾਂ ਮੈਨੂੰ ਲੱਗਦਾ ਕਿ ਆਪਣੇ ਵਾਲੇ ਤਾਂ ਮਹੀਨਾ ਚਲਾ ਲੈਣਗੇ।
ਇਹ ਇਹ ਮੈਨੂੰ ਐਂ ਲੱਗਦਾ ਇਹ ਫੁੱਲ ਓਰੀਜਨਲ ਨੇ
ਹਾਂਜੀ ਹਾਂਜੀ,
ਹੈ।
ਇਹ ਬੁੱਕੀ ਸ਼ਾਪ ਹੈ ਤੇ ਕਾਫੀ ਅੱਛੇ ਪ੍ਰਾਈਸ ਨੇ।
ਓਕੇ ਸ਼ਾਪ।
ਜਿਵੇਂ ਲਾ ਲਓ ਆ ਪੰਜ ਸੌ ਪੰਜਾਹ, ਮਤਲਬ ਇੰਡੀਆ ਦੇ ਕਾਊਂਟ ਕਰੀਏ ਤਾਂ ਢਾਈ ਸੌ ਰੁਪਏ ਹੀ ਹੋਇਆ।
ਹੂੰ,
ਤਾਂ ਕੋਈ ਜ਼ਿਆਦਾ ਮਤਲਬ ਇੱਥੇ ਜੋ ਡੈਕੋਰੇਸ਼ਨ ਦੀਆਂ ਚੀਜ਼ਾਂ ਨੇ ਨਾ।
ਇਹ ਸਾਰੇ ਓਰੀਜਨਲ ਫੁੱਲ ਨੇ, ਇਹਦਾ ਮਤਲਬ ਹੈ ਓਰੀਜਨਲ ਨੇ ਫੁੱਲ ਇਹ ਹੈ।
ਹਾਂਜੀ, ਓਰੀਜਨਲ ਓਰੀਜਨਲ ਤੁਸੀਂ ਟੱਚ ਕਰਕੇ ਦੇਖ ਸਕਦੇ ਹੋ, ਮਤਲਬ ਤੁਸੀਂ ਕਿਸੇ ਨੂੰ ਗਿਫਟ ਕਰ ਸਕਦੇ ਹੋ, ਇਹ ਚੀਜ਼ ਹੈ।
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ। ਕੀ ਬਾਤ ਹੈ। ਸੁਨਾਮ ਚ ਤਾਂ ਫਿਰ ਕਾਰਾਂ ਤੇ ਹੀ ਲੱਗਦੇ ਨੇ ਇਹ ਜ਼ਿਆਦਾਤਰ ਤਾਂ, ਵਿਆਹ ਵਾਲੀਆਂ ਕਾ ਹਾਂ, ਵਿਆਹ ਵਾਲੀਆਂ ਕਾਰਾਂ ਤੇ।
ਹਾਂ, ਇਹ ਵਾਲੇ ਵੀ ਲੱਗਦੇ ਨਾ।
ਊਂ ਚਲੋ ਜੇ ਫੁੱਲ ਆਪਾਂ ਕਰੀਏ ਵੀ ਗੱਲ, ਹਾਂ
ਹਾਂਜੀ ਹਾਂਜੀ, ਇਹ ਮਤਲਬ ਸੈਕਿੰਡ ਹੈਂਡ ਆਈਫੋਨ ਵਗੈਰਾ ਤੁਸੀਂ ਇੱਥੋਂ ਖਰੀਦ ਸਕਦੇ ਹੋ।
ਦੇਖੀਏ, ਕਰੀਏ ਟਰਾਈ।
ਹਾਂ, ਦੇਖ ਸਕਦੇ ਹੋ।
ਚਲ
ਹਾਂਜੀ ਹਾਂਜੀ,
ਇੱਥੋਂ ਸੈਕਿੰਡ ਹੈਂਡ ਆਈਫੋਨ ਵਗੈਰਾ ਮਿਲਦੇ ਨੇ ਹੈ।
ਟਰਾਈ ਕਰੀਏ, ਟਰਾਈ ਕਰੀਏ।
ਕਰ ਲੈਂਦੇ ਹਾਂ ਟਰਾਈ, ਪੁੱਛ ਲੈਂਦੇ ਹਾਂ।
ਆ ਲਓ, ਇਹ ਇਹ ਗੋਲਡਨ ਐਪਲ ਨੇ।
ਇਹ ਜਿਹੜੇ ਨੇ ਇਸ, ਹਾਂ, ਇਹ ਗੋਲਡਨ ਐਪਲ।
ਤੇ ਇੱਕ ਪੈਕੇਟ ਜੋ ਹੈ ਉਹ ਪੰਜ ਸੌ ਅਠਾਨਵੇਂ ਦਾ ਹੈ, ਲਾਈਕ ਕਿ ਇੰਡੀਆ ਦੇ ਅਕੋਰਡਿੰਗ ਤਿੰਨ ਸੌ।
ਓਕੇ, ਪੰਜ ਸੌ ਅਠਾਨਵੇਂ ਉਹ ਰੇਟ ਲਿਖਿਆ। ਓਕੇ ਓਕੇ ਓਕੇ
ਐਂਡ ਜੋ ਆ ਡਿਲੀਸ਼ੀਅਸ ਹੈ, ਡਿਲੀਸ਼ੀਅਸ ਵੀ ਸੇਮ ਹੈ। ਇਹ ਵੀ ਗੋਲਡਨ ਐਪਲ ਹੈ, ਇਹ ਵੀ ਗੋਲਡਨ ਐਪਲ ਹੈ।
ਆਪਾਂ ਸੇਬ ਲੈ ਲਈਏ, ਆਪਾਂ ਲੈ ਸਕਦੇ ਹਾਂ ਹਨਾ।
ਹਾਂ, ਲੈ ਸਕਦੇ ਹੋ।
ਹਾਂ, ਬਸ ਸਵੀਟ ਮਤਲਬ ਮਿੱਠੇ ਹੋਣੇ ਚਾਹੀਦੇ ਨੇ, ਆਪਾਂ ਤਾਂ ਇਹ ਕਹਿੰਦੇ ਆ ਹਨਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਤੇ ਆਹ ਖਰਬੂਜ਼ਾ ਹੈਗਾ ਜੀ।
ਆ ਦੇਖ, ਖਰਬੂਜੇ ਦਾ ਪੀਸ ਬਣਾ ਕੇ ਰੱਖ ਕੇ ਆ ਦੇਖ।
ਹਾਂ, ਆਹ ਖਰਬੂਜ਼ਾ ਕੱਟਿਆ ਹੋਇਆ ਦੋ ਸੌ ਰੁਪਏ ਦਾ, ਆਹ ਪੂਰਾ ਖਰਬੂਜ਼ਾ ਹੈਗਾ ਤਿੰਨ ਸੌ ਰੁਪਏ ਦਾ।
ਤਿੰਨ ਸੌ।
ਇੰਡੀਅਨ ਦੇ ਅਕੋਰਡਿੰਗ ਦੱਸ ਰਿਹਾ ਮੈਂ, ਇੱਥੋਂ ਦੇ ਅਕੋਰਡਿੰਗ ਛੇ ਸੌ ਹੈ, ਆਪਣੇ ਅਕੋਰਡਿੰਗ ਤਿੰਨ ਸੌ ਹੈ।
ਓਕੇ ਓਕੇ ਓਕੇ।
ਆਹ ਦੇਖੋ ਪਿਆਜ਼ ਹੈ, ਠੀਕ ਹੈ ਜੀ।
ਪਿਆਜ਼ ਕਈ ਤਰ੍ਹਾਂ ਦਾ ਹੋ ਗਿਆ ਨਾ।
ਪਿਆਜ਼ ਦਾ ਆਹ ਆਹ ਜਿਹੜਾ ਪੂਰਾ ਬਾਲ ਹੈ, ਇਹ ਪੂਰਾ ਸੌ, ਮਤਲਬ ਕਿ ਆਪਣੇ ਇੰਡੀਆ ਦੇ ਅਕੋਰਡਿੰਗ ਮੰਨੀਏ ਤਾਂ ਇਹ ਪੰਜਾਹ ਰੁਪਏ ਦਾ, ਕੋਈ ਜ਼ਿਆਦਾ ਨਹੀਂ ਹੈ, ਤਾਂ ਠੀਕ ਪ੍ਰਾਈਸ ਹੈ ਇਹਦਾ, ਕੋਈ ਜ਼ਿਆਦਾ ਪ੍ਰਾਈਸ ਨਹੀਂ ਹੈ।
ਹੂੰ,
ਠੀਕ ਹੈ ਜੀ।
ਤੇ
ਇੱਕ ਮਿੰਟ, ਵੇਟ ਵੇਟ। ਤੇ ਦੋਸਤੋ, ਪ੍ਰਾਈਸ ਤਾਂ ਤੁਹਾਡੇ ਸਾਹਮਣੇ ਹੀ ਨੇ ਤੇ ਇਹ ਪ੍ਰਾਈਸ ਹੋ ਗਿਆ, ਮਤਲਬ ਜਿੰਨਾ ਪ੍ਰਾਈਸ ਲੱਗਿਆ ਇਹਨੂੰ ਹਾਫ ਕਰ ਲਈਏ ਹਨਾ।
ਸਟ੍ਰਾਬੇਰੀ ਹੈ, ਹਾਫ ਕਰ ਹਾਂ।
ਜਿੱਦਾਂ ਇਹ ਹੈਗਾ ਅਠੱਤਰ ਯਾਨ ਤੇ
ਇਹ ਇਹ ਚਾਰ ਦੀ ਪੈਕਿੰਗ ਹੈ, ਚਾਰ ਦੀ ਪੈਕਿੰਗ ਹੈ।
ਚਾਰ ਕੇਲਿਆਂ ਦੀ ਪੈਕਿੰਗ ਹਨਾ। ਆਹ ਮੂਲੀ ਦੇਖ ਯਾਰ।
ਹੂੰ ਹੂੰ
ਹੂੰ ਹੁਣ ਇਹ ਨਹੀਂ ਪਤਾ ਇਹ ਹਾਂ ਪੰਜਾਹ ਰੁਪਏ ਦਾ।
ਇਹ ਇੱਕ ਪੀਸ ਹੈ ਜੋ ਮੂਲੀ ਦਾ, ਇਹ ਇੰਡੀਆ ਦੇ ਪੱਚੀ ਰੁਪਏ ਦੇ ਬਰਾਬਰ ਹੈ, ਪੱਚੀ ਰੁਪਏ ਦਾ ਹੈ ਇੱਕ ਪੀਸ।
ਓਕੇ ਓਕੇ ਓਕੇ, ਕਿਆ ਬਾਤ ਹੈ। ਸਟ੍ਰਾਬੇਰੀ ਆਪਾਂ ਨੂੰ ਪਹਿਲਾਂ ਉੱਥੇ ਮਹਿੰਗੀ ਮਿਲੀ ਸੀ ਹਨਾ।
ਹੂੰ ਆਪਾਂ ਨੂੰ ਗ੍ਰੇਪਸ ਵੀ ਮਹਿੰਗੇ ਮਿਲੇ ਸੀਗੇ।
ਹੂੰ ਹੂੰ
ਆਹ ਗ੍ਰੇਪਸ ਦਾ ਜਿਹੜਾ ਪੈਕੇਟ ਹੈ, ਇਹ ਇੱਥੋਂ ਦੇ ਅਕੋਰਡਿੰਗ ਹੁਣ ਆਪਾਂ ਨੂੰ ਮਤਲਬ ਆਲਮੋਸਟ ਡੇਢ ਸੌ ਰੁਪਏ ਦਾ ਹੈ, ਸੌਰੀ ਦੋ ਸੌ ਰੁਪਏ ਦਾ, ਆਲਮੋਸਟ ਦੋ ਸੌ, ਠੀਕ ਹੈ ਜੀ।
ਹੂੰ ਹੂੰ ਓਕੇ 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 ਬਸ ਅੰਦਰ ਦਾ ਕਾਹਦੇ ਵਾਸਤੇ ਹੈ?
ਤੇ ਆਹ ਪਿਆਜ਼ ਦੇਖੋ ਤੁਸੀਂ, ਇੱਕ ਸੌ ਅਠਵੰਜਾ ਹੈ, ਇੱਕ ਸੌ ਅਠਵੰਜਾ ਮਤਲਬ ਕਿ ਆਲਮੋਸਟ ਪਚੱਤਰ ਰੁਪਏ ਦਾ, ਜਿਹਨੂੰ ਆਪਾਂ ਭੂਕਾਂ ਵਾਲੇ ਗੰਢੇ ਕਹਿੰਦੇ ਆ, ਵੀ ਤਿੰਨ ਦਾ ਪੈਕ ਹੈ।
ਬਿਲਕੁਲ ਜੀ ਬਿਲਕੁਲ। ਆ ਇੱਕ ਹਾਂ, ਕਿਆ ਬਾਤ ਹੈ।
ਤੇ ਆਹ ਜਿਹੜੀ ਆਪਣੀ ਬੰਦ ਗੋਭੀ ਹੋ ਗਈ ਜੀ, ਇਹ ਆਪਣੀ ਤੁਸੀਂ ਮੰਨ ਕੇ ਚਲੋ ਆਲਮੋਸਟ ਸੱਤਰ ਰੁਪਏ ਦਾ ਇੱਕ ਪੀਸ ਹੈ, ਸੱਤਰ ਰੁਪੀਸ ਪਰ ਪੀਸ।
ਹੂੰ ਹੂੰ ਤੇ ਆ ਕੀ ਹੈ?
ਇਹ ਵੀ ਦੀ ਗੋਭੀ ਹੁੰਦੀ ਹੈ, ਬਟ ਇਹ ਸੈਲਡ ਦੇ ਤੌਰ ਤੇ ਖਾਣ ਵਾਸਤੇ ਹੁੰਦੀ ਹੈ, ਠੀਕ ਹੈ ਜੀ।
ਇਹ ਗੋਭੀ ਹੋਇਆ। ਹੂੰ ਹੂੰ
ਇਹ ਵੀ ਲਗਭਗ ਮਤਲਬ ਪੰਤਾਲੀ ਰੁਪੀਸ ਦਾ ਪੀਸ ਹੈ।
ਮੈਨੂੰ ਆ ਲੱਗਦਾ ਇਹ ਕੁਕੜੀ ਹੈ।
ਨਹੀਂ, ਉਹ ਨਹੀਂ ਹੈ, ਉਹ ਨਹੀਂ ਹੈ।
ਓਕੇ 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 okay okay okay.
ਲਸਣ ਪਿਆ ਜੀ, ਲਸਣ ਦਾ packet ਦੇਖ ਸਕਦੇ ਹੋ, ਤੇ ਉਹ ਮਸ਼ਰੂਮ ਵੀ ਹੈ, ਠੀਕ ਹੈ।
ਵੈਸੇ ਜਿਹੜੀ ਚੀਜ਼ਾਂ ਆਪਣੇ ਬਹੁਤ ਘੱਟ ਮਿਲ ਰਹੀਆਂ ਨੇ, ਮੈਨੂੰ ਐਂ ਲੱਗਦਾ ਵੀ ਜਿਹੜੀ ਇਹਨਾਂ ਕੋਲ ਨੇ ਇਸ ਟਾਈਮ।
ਹਾਂਜੀ ਹਾਂ, ਨਹੀਂ ਜੇ ਆਪਾਂ ਸਬਜ਼ੀਆਂ ਦਾ ਰੇਟ ਆਪਾਂ ਮੰਨ ਕੇ ਚੱਲੀਏ ਨਾ, ਹਾਂ, ਆਹ ਵਾਲੇ ਲਾਲ ਟਮਾਟਰ ਨੇ, ਆਪਾਂ ਚੱਲੀਏ ਅੰਦਰ, ਕਰੇਲੇ ਵੀ ਦਿਖਾ ਦਿੰਦੇ ਹਾਂ।
ਹੁਣ ਜਿਵੇਂ ਹੁਣ ਆਹ ਲਾਲ ਟਮਾਟਰ ਤਾਂ ਹੈ ਹੀ ਨਹੀਂ। ਮਾੜਾ ਇੱਕ ਵਾਰੀ ਪੁੱਛ ਲੈ ਪਲੀਜ਼ ਜਾ ਕੇ।
ਮੈਂ ਪੁੱਛ
ਤੇ ਇਹ ਵੀਰਾ ਮੇਰਾ ਪੁੱਛ ਰਿਹਾ ਅੰਦਰ ਜਾ ਕੇ ਵੀ ਅਸੀਂ ਅੰਦਰੋਂ ਵੀਡੀਓ ਬਣਾ ਸਕਦੇ ਹਾਂ। ਜਿੱਦਾਂ ਇਹ ਹੋ ਗਿਆ, ਇਹ ਬਰਗਰ ਹੈ, ਇਹ ਹੈਗਾ ਡੋ ਡੌਬਸ ਡੋਬ, ਤੇ ਬਹੁਤ ਅੱਛੀ ਹੈ, ਖੁਸ਼ਬੂ ਘੈਂਟ ਆ ਰਹੀ ਹੈ। ਤੇ
ਵੀ ਆਂਦੀ ਫਿਰ ਨਹੀਂ ਬਣਾ
ਕੀ ਆਂਦੇ ਇੰਗਲਿਸ਼?
ਇੰਗਲਿਸ਼ ਉਹਨੂੰ ਆਉਂਦੀ।
ਓਕੇ ਓਕੇ ਲਓ ਵੀ ਮਿੱਤਰੋ, ਆਪਾਂ ਨੇ ਪਰਮਿਸ਼ਨ ਲੈ ਲਈ ਹੈ। ਤੇ ਜਿੱਦਾਂ ਆਹ ਪਿਆ ਆ ਆ ਵੀ ਸੇਬ ਹੈ।
ਹਾਂਜੀ ਹਾਂਜੀ, ਇਹ ਵੀ ਇਹ ਗੋਲਡਨ ਐਪਲ ਨੇ ਸਾਰੇ, golden apples ਨੇ।
Okay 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 okay
ਆਹ ਵਾਟਰਮੈਲਨ ਵੀ ਪਿਆ, ਪੰਦਰਾਂ ਸੌ ਅੱਸੀ ਰੁਪਏ ਦਾ, ਮਤਲਬ ਆਲਮੋਸਟ ਆਪਣੇ ਸਾਢੇ ਸੱਤ ਸੌ ਰੁਪਏ ਦਾ ਹੋ ਗਿਆ।
ਅਬਾ ਸਾਢੇ ਸੱਤ ਸੌ, ਅੱਠ ਸੌ।
ਹਾਂਜੀ ਹਾਂ, ਅੱਠ ਸੌ ਰੁਪਏ ਦਾ ਹੋ ਗਿਆ।
ਓਕੇ ਓਕੇ ਜਿੱਦਾਂ ਆਹ ਹੋ ਗਏ, ਇਹ ਪਿਆਜ਼ ਨੇ ਦੇਖ।
ਹਾਂਜੀ ਹਾਂ, ਇਹ ਛੋਟੇ ਪਿਆਜ਼ ਨੇ। ਹਾਂਜੀ ਹਾਂ,
ਓਕੇ ਓਕੇ
ਇਹ ਆਪਾਂ ਜਿਨ੍ਹਾਂ ਨੂੰ ਗਲਗਲਾਂ ਕਹਿੰਦੇ ਹੁੰਦੇ ਆ, ਇਹ ਗਲਗਲ ਪਈਆਂ ਨੇ, ਠੀਕ ਹੈ ਜੀ।
ਵਾਹ, ਓਕੇ
ਆਹ ਟਮਾਟਰ ਹੈ।
ਓਕੇ। ਆ ਬਤਾਊਂ, ਦੇਖੋ ਪਿਆਜ਼ ਦੇਖੋ ਬੜੇ ਕਮਾਲ ਦੇ ਨੇ।
ਹਾਂਜੀ ਹਾਂਜੀ, ਇਹ ਇਹ ਵਾਈਟ ਪਿਆਜ਼, ਵਾਈਟ ਓਨੀਅਨ, ਵਾਈਟ ਓਨੀਅਨ।
ਹਾਂ ਅਮਨ, ਇਹ ਕੀ ਹੈ? ਸ਼ੱਕਰਕੰਦੀ।
ਆਹ ਦੇਖੋ, ਵਾਈਟ ਓਨੀਅਨ ਦਾ ਪ੍ਰਾਈਸ ਹੈਗਾ ਪਚੱਤਰ ਰੁਪਏ ਦਾ ਇੱਕ ਪੈਕੇਟ ਹੈ, ਪਚੱਤਰ।
ਹੂੰ ਓਕੇ, ਦੇਖਾ ਆ ਸ਼ੱਕਰਕੰਦੀ, ਕੀ ਬਾਤ ਹੈ।
ਇਹ ਸ਼ੱਕਰਕੰਦੀਆਂ ਨੇ। ਹਾਂਜੀ ਹਾਂਜੀ,
ਯਾ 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 ਆ ਮੇਥੀ ਆ ਲੱਗਦਾ ਹੈ ਨਾ?
ਹਾਂਜੀ ਹਾਂ, ਮੇਥੀ ਹੋ ਸਕਦਾ ਜਾਂ ਧਨੀਆ ਹੋ ਸਕਦਾ।
ਆ ਦੇਖੋ, ਮੇਥੀ ਆ,
ਆ ਇੱਧਰ ਵੀ ਦਿਖਾ ਦਿਓ। ਆਹ ਤੋਰੀਆਂ ਹੋ ਗਈਆਂ,
ਕੀਵੀ। ਆ ਲਓ ਜੀ ਤੋਰੀਆਂ।
ਤੇ ਇਹ ਵੀ ਡੇਢ ਸੌ ਰੁਪਏ ਕੇ ਜੀ ਨੇ, ਠੀਕ ਹੈ ਜੀ।
ਹੂੰ
ਕੀਵੀਜ਼ ਨੇ, ਇਹ ਇੱਕ ਸੌ ਅਠੱਤੀ ਹੈ। ਇੱਕ ਸੌ ਅਠੱਤੀ ਮੀਨਸ ਕਿ ਆਪਣੇ ਹੁਣੇ ਪਤਾ ਨਹੀਂ ਚਾਰ ਪੀਸ ਹੈ ਕਿ ਤਿੰਨ ਪੀਸ ਹੈ, ਇਹ ਪੁੱਛਣਾ ਇਹ ਵੀ ਪੁੱਛਣਾ ਆਈਟਮ।
ਹੂੰ ਹੂੰ ਹੂੰ
ਆਹ ਦੇਖੋ, ਆਹ ਆਹ ਦੋ ਸੌ ਅਠਾਨਵੇਂ ਦਾ ਹੈ, ਮਸ਼ਰੂਮ ਹੈ, ਹਾਂ, ਦੋ ਸੌ ਅਠਾਨਵੇਂ ਹੈ ਇਹਦਾ ਪ੍ਰਾਈਸ।
ਇਹਦਾ ਉਹ ਨੇ ਮਸ਼ਰੂਮ। ਓਕੇ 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 ਆ ਲੈ ਹਰੀਆਂ ਮਿਰਚਾਂ
ਤੇ ਆਹ ਮਟਰ ਦੇਖੋ। ਹਾਂ, ਇਹ ਹਰੀਆਂ ਮਿਰਚਾਂ ਨੇ। ਹਾਂਜੀ ਹਾਂ, ਇਹ ਹਰੀਆਂ ਮਿਰਚਾਂ ਨੇ।
ਲੰਘਣਾ ਇਹਨਾਂ ਨੇ ਆ ਜਾਣ ਦੋ
ਹਾਂ, ਪਚੱਤਰ ਪਚੱਤਰ ਦੀਆਂ ਨੇ।
ਸਾਰਾ ਆਲਮੋਸਟ।
ਆਲੂ ਦਾ ਇੱਕ ਪੈਕਟ ਲੈਣਾ ਆਲਮੋਸਟ ਮੈਨੂੰ ਲੱਗਦਾ ਕਾਫੀ ਤੋਂ ਉੱਪਰ ਹੋਊਗਾ। ਇਹ ਵੀ ਡੇਢ ਸੌ ਰੁਪਏ। ਆਲੂ ਮਹਿੰਗੇ ਨੇ ਇੱਥੇ।
ਓਕੇ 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 ਮਟਰ ਦੇਖ ਕਿਦਾਂ ਦੇ ਨੇ।
ਆਹ ਸ਼ਿਮਲਾ ਮਿਰਚਾਂ ਨੇ। ਹਾਂਜੀ ਹਾਂ, ਸ਼ਿਮਲਾ ਮਿਰਚਾਂ ਦਾ ਆਹ ਦੇਖੋ, ਏਡਾ ਕੁ ਪੈਕਟ ਹੈ ਜਿਹੜਾ, ਇਹ ਚਾਲੀ ਰੁਪਏ ਦਾ। ਤੇ ਆਹ ਪਈਆਂ ਨੇ ਕੁਕੜੀਆਂ ਜਿਹੜੀਆਂ ਤੁਸੀਂ ਕਹਿੰਦੇ ਸੀ ਕੁਕੜੀਆਂ।
ਓਕੇ ਓਕੇ ਓਹੋ ਯਾਰ, ਕਮਾਲ ਦੀ ਗੱਲ, ਇਹ ਤਾਂ ਬਣੀਆਂ ਬਣਾਈਆਂ ਨੇ ਹੁਣ,
ਹਾਂਜੀ ਹਾਂਜੀ, ਠੀਕ ਹੈ ਜੀ।
ਹਨਾ?
ਇਹ ਵੀ ਪਚੱਤਰ ਨੀਅਰ ਅਬਾਊਟ ਨੇ। ਆਹ ਮਿਰਚਾਂ ਹਰੀਆਂ ਦੇਖੋ ਜੀ, ਬਹੁਤ ਹੀ ਫਰੈਸ਼ ਕੁਆਲਿਟੀ ਦੇ ਵਿੱਚ ਨੇ।
ਸਹੀ ਹੈ।
ਠੀਕ ਹੈ ਜੀ।
ਆ ਨਿੰਬੂ ਜੀ, ਨਿੰਬੂ
ਹਾਂ, ਇਹ ਵੀ ਪਚੱਤਰ ਨੀਅਰ ਅਬਾਊਟ।
ਇੱਕ ਸੌ ਅਠਵੰਜਾ ਰੁਪਏ ਦਾ ਇੱਕ ਪੀਸ, ਯਾਨੀ ਕਿ ਯਾਨ ਦਾ।
ਹਾਂਜੀ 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 ਮਸ਼ਰੂਮ ਹੈ, ਅਲੱਗ ਟਾਈਪ ਦੀ ਮਸ਼ਰੂਮ ਹੈ ਇਹ।
ਆਹ ਅਲੱਗ ਤਰ੍ਹਾਂ ਦੀ। ਓਕੇ ਓਕੇ ਇਹ ਧਨੀਆ ਹੋਊਗਾ ਉਹ, ਹਨਾ?
ਹਾਂਜੀ, ਇਹ ਧਨੀਆ ਹੈ। ਹੂੰ, ਇਹ ਧਨੀਆ ਹੈ ਸਾਰਾ।
ਹੂੰ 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 ਆ ਦੇਖੋ ਜੀ, ਪਿਆਜ਼, ਲਸਣ।
ਠੀਕ ਹੈ ਜੀ। ਆਹ ਲਸਣ ਪਿਆ, ਇਹ ਰੈੱਡ ਓਨੀਅਨ ਹੈ। ਇਹ ਉਹੀ ਮਤਲਬ ਪਿਆ, ਮੈਨੂੰ ਲਸਣ ਇੱਥੇ ਠੀਕ ਲੱਗਿਆ। ਇਹ ਪੂਰਾ ਪੈਕਟ ਜੋ ਹੈ, ਇਹ ਆਲਮੋਸਟ ਸੱਤਰ ਰੁਪਏ ਦਾ।
ਹੂੰ ਇਹ ਆਪਾਂ ਲਿਜਾ ਸਕਦੇ ਹਾਂ
ਹਾਂ, ਲਿਜਾ ਸਕਦੇ ਹਾਂ, ਬਟ ਕਈ ਵਾਰੀ ਸਬਜ਼ੀ ਅਲਾਊਡ ਨਹੀਂ ਹੁੰਦੀ।
ਘਰੇ।
ਆਹ ਵੀ ਧਨੀਆ ਹੈ ਦੇਖੋ।
ਹੂੰ ਆ ਡਰੈਗਨ ਫਰੂਟ ਆ ਗਿਆ।
ਆਹ ਇਹ ਡਰੈਗਨ ਫਰੂਟ ਹੈ। ਇਹ ਡਰੈਗਨ ਫਰੂਟ ਦਾ ਪ੍ਰਾਈਸ ਹੰਡਰਡ ਰੁਪੀਜ਼ ਹੈ ਇੱਕ ਇੱਕ ਦਾ ਪ੍ਰਾਈਸ।
ਇਹ ਸਬਜ਼ੀ ਆ ਗਈ ਫਿਰ। ਇਹ ਉਹ ਆ ਗਈ ਬੰਦ ਗੋਭੀ ਮੈਨੂੰ ਲੱਗਦਾ ਹਨਾ?
ਹਾਂਜੀ ਹਾਂ, ਇਹ ਗੋਭੀ ਦੀ ਵੈਰਾਈਟੀ ਹੈ। ਇਹ ਅਦਰਕ ਆ ਗਿਆ।
ਓਕੇ, ਇਹ ਅਦਰਕ,
ਅਦਰਕ ਵੀ ਆ ਇੱਕ ਪੈਕਟ ਜੋ ਹੈ, ਇਹ ਸੱਤਰ ਰੁਪੀਜ਼ ਦਾ ਹੈ।
ਇਹ ਆਲੂ।
ਨਹੀਂ, ਆਲੂ ਨਹੀਂ ਕਹਿ ਸਕਦੇ, ਕੋਈ ਹੋਰ ਚੀਜ਼ ਹੁੰਦੀ ਹੈ ਉਹ ਵੀ ਯਾਰ, ਆਪਾਂ ਨੂੰ ਪਤਾ ਨਹੀਂ।
ਓਕੇ,
ਆਹ ਰੈੱਡ ਤੇ ਯੈਲੋ ਸ਼ਿਮਲਾ ਮਿਰਚ ਜੋ ਹੁੰਦੀ ਹੈ।
ਲੈ ਵੀ ਦੋਸਤੋ, ਬਿਲਕੁਲ ਬਿਲਕੁਲ, thank you. ਆ ਲਓ ਜੀ ਕਰੇਲੇ, ਕਰੇਲੇ ਕਰੇਲੇ, ਕੀ ਬਾਤ ਹੈ।
ਆਹ ਕਰੇਲੇ, ਇਹ ਵੀ ਡੇਢ ਸੌ ਰੁਪਏ।
ਇਹ ਕੀ ਹੈ?
ਤੇ ਆ ਜਿਹੜੀ ਆਪਾਂ ਮਿਰਚਾਂ ਭਰ ਕੇ ਬਣਾਉਂਦੇ ਹਾਂ।
ਆ ਵੀ ਉਹੀ ਆ ਗਈਆਂ। ਇਹ ਉਬਲੀਆਂ ਹੋਈਆਂ ਨੇ ਮੈਨੂੰ ਲੱਗਦਾ ਕੁੱਕੜੀਆਂ ਨਾ।
ਚਲੋ,
ਹਾਂਜੀ, ਤਕਰੀਬਨ ਤਕਰੀਬਨ। ਲਓ ਵੀ ਦੋਸਤੋ, ਹੁਣ ਅਗਲੀ ਵੀਡੀਓ ਫੇਰ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਬਾਜ਼ਾਰ 'ਚ ਚੱਲਦੇ ਹਾਂ ਤੇ ਆਮਨ ਮਾਸਕ ਸ਼ਾਪ ਆ ਗਈ ਹੈ ਨਾ ਇੱਧਰ।
ਇਹ ਲੇਡੀਜ਼ ਸ਼ਾਪ ਹੈ, ਲੇਡੀਜ਼ ਇੱਥੇ ਆਈਟਮਸ ਮਿਲਦੀਆਂ ਨੇ।
ਹਾਂ, ਓਕੇ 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 ਇਹ ਆ ਗਏ ਸਰਫ, ਸਰਫ,
ਹਾਂਜੀ, ਜਨਰਲ ਸਟੋਰ ਹੈ।
ਇਹ ਜਨਰਲ ਸਟੋਰ। ਓਕੇ, ਇਹ ਮੋਬਾਈਲ।
ਇਹ ਮੋਬਾਈਲ ਵੀ ਹੈ।
Okay okay ਇਹ ਵੀ ਬਰਗਰ ਸ਼ਾਪ।
ਦੇਖੋ ਜੀ, ਅਸੀਂ ਖਾਣਾ ਹੈਗਾ ਖਾਣਾ ਤੇ ਉਹ ਖੁੱਲੂਗੀ ਸ਼ਾਪ ਸਾਢੇ ਪੰਜ ਵਜੇ।
ਹਾਂ, ਖਾਣਾ ਨਾਲੇ ਖਾਣਾ ਸਾਢੇ ਪੰਜ ਉਹਦੇ ਵਾਸਤੇ
ਤਾਂ ਅਸੀਂ ਸੋਚ ਰਹੇ ਹਾਂ ਕਿ ਉਹਨਾਂ ਟਾਈਮ ਅਸੀਂ ਹੁਣ ਆਪਣੇ ਹੋਟਲ ਨਾ ਜਾ ਕੇ ਇਸ ਮਾਰਕੀਟ ਨੂੰ ਐਕਸਪਲੋਰ ਕਰ ਲਈਏ, ਨਾਲੇ ਤਾਂ ਇੱਕ ਵੀਡੀਓ ਬਣ ਜੂਗੀ।
ਸਹੀ ਹੈ।
ਅੰਦਰ ਦੇਖੀਏ ਪਰਸ
ਇੱਕ ਵਾਰੀ ਮਾੜਾ ਜਿਹਾ ਪੁੱਛਣਾ ਜ਼ਰੂਰੀ ਹੈ ਅਮਨ।
ਬੰਦ ਕਰਕੇ ਤਾਂ ਆ ਜਾਓ, ਫਿਰ ਦੇਖਦੇ ਹਾਂ।
ਓਕੇ ਓਕੇ, ਅੱਛਾ ਹਾਂ, ਆਹ ਲੈ ਲੈ ਐਨਕਾਂ, ਸਮਝ ਨਹੀਂ ਸਕਦੇ। ਹਾਂ ਦੇਖੋ, ਹੁਣ ਜਿਵੇਂ ਅਸੀਂ ਇਸ ਸਟੋਰ ਦੇ ਵਿੱਚ ਗਏ ਤਾਂ ਉਹ ਲੇਡੀਜ਼ ਵਿਚਾਰੀ ਨੂੰ ਸਾਡੀ ਇੰਗਲਿਸ਼ ਸਮਝ ਨਹੀਂ ਆ ਰਹੀ। ਸੋ ਇਹਦੇ ਕਰਕੇ ਲੱਗਦਾ ਵੀ ਸਾਨੂੰ ਜੈਪਨੀਜ਼ ਆਉਣੀ ਚਾਹੀਦੀ ਹੈ। ਸੋ ਦੋਸਤੋ, ਜੇਕਰ ਤੁਸੀਂ ਇਸ ਕੰਟਰੀ ਦੇ ਆਏ ਹੋ ਤਾਂ ਤੁਹਾਨੂੰ ਜੈਪਨੀਜ਼ ਆਉਣੀ ਚਾਹੀਦੀ ਹੈ। ਲਓ ਜੀ, ਅਸੀਂ ਅੱਗੇ ਨੂੰ ਚੱਲ ਪਏ ਤੇ ਅਸੀਂ ਸੋਚਿਆ ਸੀ ਵੀ ਮੰਨ ਜੇ ਵਿਚਾਰੀ ਮੰਨ ਜੇ, ਤੇ ਉਹ ਪਰਸ ਵਾਸਤੇ ਮੰਨੀ ਨਹੀਂ, ਪ੍ਰਾਈਜ਼ ਨਹੀਂ ਘਟਿਆ। ਤੋ ਇਹ ਫੈਮਿਲੀ ਮਾਰਟ ਹੈ ਜੀ, ਇੱਥੋਂ ਤੁਸੀਂ ਮਤਲਬ ਖਾਣ ਪੀਣ ਵਾਲੀ ਚੀਜ਼ਾਂ ਤਾਂ ਘਰ ਦਾ ਸਮਾਨ ਜੋ ਮਤਲਬ ਲੈ ਸਕਦੇ ਹੋ। ਸੋ ਇਹ ਹੈਗਾ ਪੈਲਟੇਟ plaza, plate plate plaza, okay. ਇੱਥੋਂ ਸ਼ੂਜ਼ ਸੋਚਿਆ ਸੀ ਵੀ ਸ਼ੂਜ਼ ਲੈ ਲਾਂਗੇ, ਬਟ ਪਤਾ ਨਹੀਂ ਕਿਉਂ ਪਸੰਦ ਨਹੀਂ ਆਏ ਯਾਰ। ਅੰਦਰ ਜਾਏ ਅਸੀਂ, ਇੱਥੇ ਵੀ ਦੇਖ ਲਏ, ਠੀਕ ਹੈ ਵੀ ਨਾਨ ਬ੍ਰਾਂਡਡ ਹੈ ਇਹ, ਹਨਾ? ਕਿਉਂ ਸਰ? ਹੈਂ,
These are branded.
This are branded?
These are branded.
ਆਹਾ ਹਾ, ਟੈਬ ਪਏ ਨੇ ਅਮਨ, ਹੈਂ?
ਹਾਂਜੀ ਹਾਂਜੀ, ਸਾਰੇ
ਮਾੜਾ ਜਿਹਾ ਪੁੱਛ ਲੈ ਯਾਰ, ਮਾੜਾ ਜਿਹਾ ਬਣਾ ਲਈ, ਮਾੜਾ ਪੁੱਛ ਲੈ ਪਲੀਜ਼, ਵੀਡੀਓ ਬਣਾ ਲਈਏ ਕਿ ਐਕਸਪਲੋਰ ਕਰਦੀ ਹੈ, ਐਕਸਪਲੋਰ ਪੁੱਛੀ।
ਦਾ ਹੈ, ਦੇਖੋ। ਓਕੇ,
ਇੱਥੇ ਤਾਂ ਜੀ ਆਈਫੋਨ ਦੇਖੋ ਜੀ, ਪ੍ਰਾਈਸ ਤਾਂ ਲਿਖੇ ਹੋਏ ਨੇ ਤੇ ਫਿਰ ਦੇਖਦੇ ਹਾਂ ਆਪਾਂ ਕੀ ਬਣਦਾ। ਪ੍ਰਾਈਸ ਲਿਖੇ ਹੋਏ ਨੇ, ਜਿੱਦਾਂ ਬਾਰਾਂ ਚੌਂਹਠ ਜੀ ਬੀ ਇੱਥੇ ਦੇ ਇਕੱਤੀ ਹਜ਼ਾਰ ਦਾ, ਯਾਨੀ ਕਿ ਮੈਂ ਕਹਿ ਸਕਦਾ ਵੀ ਲਗਭਗ ਵੀਹ ਹਜ਼ਾਰ ਦਾ। ਤੇ ਤੇਰਾਂ ਆਈਫੋਨ ਇਹ ਹੈਗਾ ਪੰਤਾਲੀ ਹਜ਼ਾਰ ਦਾ। ਤੇ ਟੈਬ ਹੈਗੀ ਜੀ ਚੌਦਾਂ ਕੁ ਹਜ਼ਾਰ ਦੀ। ਤੇ ਮੋਸਟਲੀ ਇਹ ਰੇਟ ਲਿਖੇ ਹੋਏ ਨੇ, ਤੇ ਜੇ ਇੱਛਾ ਹੈ ਤਾਂ ਸਾਡੇ ਨਾਲ ਫਟਾਫਟ ਕੰਟੈਕਟ ਕਰੋ, ਕਿਉਂਕਿ ਅਸੀਂ ਥੋੜ੍ਹੀ ਦੇਰ ਤੱਕ ਆ, ਠੀਕ ਹੈ ਜੀ। ਤੇ ਫਿਰ ਉਸ ਤੋਂ ਬਾਅਦ ਅਸੀਂ ਇੱਥੋਂ ਚੱਲ ਪਾਂਗੇ ਵੀਅਤਨਾਮ ਨੂੰ। ਤੇ ਬੜੇ ਵਧੀਆ ਨੇ ਯਾਰ ਵੈਸੇ, ਪ੍ਰਾਈਸ ਮੈਨੂੰ ਨਹੀਂ ਪਤਾ ਵੀ ਇੰਡੀਆ ਦੇ ਮੁਤਾਬਕ ਘੱਟ ਨੇ ਵੱਧ ਨੇ। ਤੇ ਤੇ ਕਾਫੀ ਘੈਂਟ ਹੈ ਗੱਲਬਾਤ। ਇਹ ਸਾਰੇ ਟੈਬ ਪਏ ਨੇ, ਕੀ ਡਿਸਕਾਊਂਟ ਹੈ ਤੇ ਮੈਨੂੰ ਨਹੀਂ ਪਤਾ। ਇਹ ਸਾਹਮਣੇ ਦੱਸਿਆ ਪੰਦਰਾਂ ਪੰਦਰਾਂ Pro Max ਦੋ ਸੌ ਛਪੰਜਾ, ਇਹ ਹੈਗਾ ਆਪਣਾ ਇੱਕ ਲੱਖ ਚੁਰੰਜਾ ਹਜ਼ਾਰ ਦਾ। ਕੀ ਕਹਿੰਦਾ
ਹੁਣ ਨਵੇਂ ਤਰੀਕੇ ਨਾਲ ਹੀ ਸਮਝਾ ਰਿਹਾ, ਮੱਥਾ ਮਾਰਨ ਗਿਆ, ਗੂਗਲ ਟਰਾਂਸਲੇਟ ਤੇ ਕਰਕੇ ਦੱਸਤਾ ਪੂਰਾ ਕੁਝ ਵੀ ਭਾਈ ਅਸੀਂ ਆਪਣੇ ਵਿਊਅਰਸ ਲਈ ਬਣਾਉਣਾ ਚਾਹੁੰਦੇ ਆ।
ਫਿਰ ਕੀ? ਹਾਂ,
ਠੀਕ ਹੈ ਬਾਈ, ਆਹ ਦੇਖ ਲੈ ਯਾਰ, ਤੇਰੇ ਹਿਸਾਬ ਨਾਲ ਸੈੱਟ ਆ ਜੂ ਇਹ ਵਾਇਰਲੈਸ ਦਾ।
ਕਿੰਨੇ ਦਾ ਇਹ?
ਹਜ਼ਾਰ ਰੁਪਏ ਦਾ ਹੈ। ਇੱਥੇ ਆਪਣੇ ਡੋਮੀ ਦੋ ਦੋ ਹਜ਼ਾਰ ਦਾ ਵਿੱਚ ਹੀ ਬਾਈ ਸੌ ਦਾ ਦੇਈ ਜਾਂਦਾ। ਆਹ ਹਜ਼ਾਰ ਰੁਪਏ ਦਾ, ਆਹ ਦੇਖੋ, ਦਸ ਹਜ਼ਾਰ ਐਮ ਏ ਐਚ ਦਾ ਹੈ ਪਾਵਰ, ਉਹ ਉਹ ਦੂਸਰਾ।
ਓਕੇ, ਆਈਫੋਨ ਟੱਚ ਲੈ ਲੈਂਦੇ ਆ ਫਿਰ ਯਾਰ।
ਹਾਂ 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 ਆਪਾਂ ਇੱਥੇ ਚੈੱਕ ਕਰ ਲੈਂਦੇ ਨਾ ਆਈਫੋਨ ਨੂੰ ਯੂਜ਼ ਕਰਕੇ।
ਓਕੇ ਓਕੇ, ਆਹ ਕੀ ਹੈ?
ਕੀ ਇਹ ਵੀ ਪਾਵਰ ਬੈਂਕ ਹੈ, ਪੰਜ ਹਜ਼ਾਰ ਐਮ ਐਚ ਦਾ ਇਹ ਵੀ।
ਹੈਂ? ਅੱਛਾ, ਇਹ ਹਾਫ ਹੋ ਗਿਆ।
ਹੂੰ
ਓਕੇ,
ਹੈਲੋ,
ਫਿਰ ਆਪਾਂ ਲੈ ਲੈਂਦੇ ਆ, ਪਹਿਲਾਂ ਗੱਲ ਕਰ ਲਾ। ਆ ਵੀ ਚਾਰਜਿੰਗ, ਇਹਦਾ ਘੜੀ ਨੂੰ ਚਾਰਜ ਕਰਨ ਵਾਸਤੇ ਆ।
ਹਾਂਜੀ ਐਪਲ ਵਾਚ ਦਾ।
ਹਾਂ, ਓਕੇ ਓਕੇ ਓਕੇ। ਯਾਰ ਮੈਂ ਤਾਂ ਦੇਖਾ ਅਮਨ, ਆ ਦੇਖੀ, ਆ ਦੇਖ ਆਈਫੋਨ, ਇਹ ਕਿਹੜਾ ਹੈ?
ਹੂੰ ਇਹ ਰੀਫਰਬਿਸ਼ਡ ਨੇ, ਰੀਫਰਬਿਸ਼ਡ ਨੇ, ਹਾਂ।
ਸਰਵਿਸ ਹੋਈ ਹੋਈ ਹੈ, ਰਿਫਾਈ ਉਹ ਆਪਣਾ।
ਰੀਫਰਬਿਸ਼ਡ ਦਾ ਮਤਲਬ ਹੁੰਦਾ ਹੈ ਰਿਪੇਅਰਡ ਹੋਏ ਹੋਏ।
ਓਕੇ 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 ਓਕੇ। ਹੁਣ ਇਹ ਕੀ ਪਤਾ ਕਿਹੋ ਜਿਹੇ ਹੋਣਗੇ ਅੰਦਰੋਂ, ਹਨਾ?
ਨਹੀਂ, ਐ ਨਹੀਂ ਹੁੰਦੇ ਯਾਰ।
ਪੂਰੇ ਲਾਏ ਪਏ ਨੇ ਐਨ ਵਧੀਆ।
ਆਹ ਬਾਰਾਂ ਪ੍ਰੋ ਹੈ, ਤੇਰਾਂ ਪ੍ਰੋ, ਤੇਰਾਂ, ਤੇਰਾਂ ਦੀ ਸੀਰੀਜ਼ ਆ ਪਈ ਨਾ,
ਓਕੇ ਓਕੇ, ਚੌਦਾਂ ਪ੍ਰੋ। ਹੂੰ
ਤੇਰਾਂ।
ਆਹ ਵਾਚ ਆ ਗਈਆਂ ਬਾਈ ਬਾਈ ਹਜ਼ਾਰ ਦੀਆਂ। ਇਹ ਤਾਂ ਨਹੀਂ ਹੈਗੀਆਂ ਅਮਨ, ਮੈਨੂੰ ਲੱਗਦਾ ਯਾਰ ਇਹ ਨਹੀਂ ਹੈਗੀਆਂ ਉਹ।
ਇਹ ਐਪਲ ਨਹੀਂ ਹੈਗੀ, ਐਪਲ ਵਾਚ, ਐਪਲ ਵਾਚ ਹੈ ਬਾਈ, ਸਹੀ ਹੈ, ਐਪਲ ਵਾਚ, ਹਾਂ।
ਨਹੀਂ ਨਹੀਂ, ਅੱਛਾ ਐਪਲ ਨਹੀਂ, ਐਪਲ ਵਾਚ ਤਾਂ ਹੈਗੀ ਆ, ਬਟ ਇਹ ਨਹੀਂ ਹੈਗੀ ਵੀ ਆਪਾਂ ਰਿਫਰੈਸ਼।
ਰੀਫਰਬਿਸ਼ਡ, ਰੀਫਰਬਿਸ਼ਡ ਨਹੀਂ ਹੋਣੀਆਂ ਇਹ।
ਹੈਂ? ਹਾਂ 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 ਹਾਂ। ਯਾਰ ਦੇਖੀ ਹੁਣ ਜਿਵੇਂ ਇਹ ਕਿੰਨੇ ਦੀ ਹੋ ਗਈ? ਜਿਵੇਂ ਸਤਾਰਾਂ ਹਜ਼ਾਰ ਦੀ ਹੈ ਇਹ, ਕਿੰਨੇ ਦੀ?
ਸਤਾਰਾਂ ਹਜ਼ਾਰ ਅੱਠ ਸੌ ਦੀ, ਹਾਫ ਕਰ ਲਓ।
ਹਾਂ, ਅੱਠ ਹਜ਼ਾਰ ਦੀ ਰਹਿ ਗਈ।
ਹਾਂ, ਅੱਠ ਹਜ਼ਾਰ ਦੀ, ਅੱਠ ਹਜ਼ਾਰ ਦੀ ਨਹੀਂ, ਨੌ ਹਜ਼ਾਰ ਸਮਥਿੰਗ, ਕਿਉਂਕਿ ਅਠਾਰਾਂ ਹਜ਼ਾਰ ਦੇ ਨੀਅਰਿੰਗ ਹੈ ਨਾ।
ਓਕੇ ਓਕੇ। ਸੋ ਦੋਸਤੋ, ਗੱਲ ਇਹ ਆ ਵੀ ਤੁਹਾਡੇ ਸਾਹਮਣੇ ਆ ਸਾਰਾ ਕੁਝ। ਕੋਸ਼ਿਸ਼ ਤਾਂ ਇਹੀ ਕਰਦੇ ਆ ਵੀ ਇੱਦਾਂ।
We want to show any menu please. We just want to show the price list. Yeah, only just.
Price
Okay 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 okay.
ਕਹਿੰਦੇ ਬਣਾ ਸਕਦੇ ਹੋ ਤੁਸੀਂ, price list ਦਿਖਾ ਸਕਦੇ ਹੋ। ਹੁਣ ਤੁਸੀਂ ਆਪਣੇ ਆਪ ਨੂੰ ਦਿਖਾ
ਹਾਂਜੀ ਦੋਸਤੋ, ਮੈਂ ਤੁਹਾਨੂੰ ਫੇਰ ਤੋਂ ਦਿਖਾਉਣ ਜਾ ਰਿਹਾ ਇਸ ਸਟੋਰ ਦੇ ਵਿੱਚ। ਕਹਿਣ ਦਾ ਮਤਲਬ ਅਸੀਂ ਤੁਹਾਨੂੰ ਦੱਸਾਂਗੇ ਵੀ ਇੱਥੇ ਦੇ ਪ੍ਰਾਈਸ ਜਿਹੜੇ ਜਿਹੜੇ ਰਿਫਰੈਸ਼ਰ ਹੋਏ ਹੋਏ ਨੇ, ਹਨਾ, ਆਪਾਂ ਇਹ ਕਹਿ ਸਕਦੇ ਹਾਂ ਰੀਫਰਬਿਸ਼ਡ ਮਤਲਬ ਹੋਏ ਹੋਏ ਸੈੱਟ ਨੇ।
ਰੀਫਰਬਿਸ਼ਡ, ਮਤਲਬ ਜੋ ਰਿਪੇਅਰ ਹੁੰਦੇ ਨੇ, ਜੋ ਐਪਲ ਦੇ ਦਿੰਦਾ ਹੈ, ਉਹਨਾਂ 'ਚ ਕੋਈ ਮਾਈਨਰ ਮਿਸਟੇਕ ਆ ਜਾਂਦੀ ਹੈ, ਕੋਈ ਪ੍ਰੋਬਲਮ ਆ ਜਾਂਦੀ ਹੈ, ਉਸ ਤੋਂ ਬਾਅਦ ਠੀਕ ਕਰਕੇ ਐਪਲ ਸਟੋਰ ਫਿਰ ਉਹਨਾਂ ਨੂੰ ਆਪਣੇ ਸਟੋਰ ਤੇ ਨਹੀਂ ਸੇਲ ਕਰਦਾ, ਉਹ ਮਤਲਬ ਇਸ ਤਰ੍ਹਾਂ ਦੇ ਸਟੋਰ ਦੇ ਉੱਪਰ ਸੇਲ ਕਰਦਾ ਹੈ।
ਹਾਂ, ਰਿਪੇਅਰ। ਹਾਂਜੀ, ਹਾਂ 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 ਹੂੰ ਹੂੰ
ਬਾਕੀ ਕੰਡੀਸ਼ਨ ਬਹੁਤ ਅੱਛੀ ਹੈ ਇਹਨਾਂ ਦੀ, ਠੀਕ ਹੈ ਜੀ।
ਹੂੰ ਹੂੰ ਬਿਲਕੁਲ ਯਾਰ, ਪੂਰੇ ਸਾਫ਼ ਲੱਗਦੇ ਨੇ ਯਾਰ ਅਮਨ, ਹਨਾ?
ਹਾਂ, ਨਿਊ ਨੇ, ਬਿਲਕੁਲ ਨਿਊ ਨੇ।
ਲੈ ਵੀ ਮੈਨੂੰ ਨਹੀਂ ਲੱਗਦਾ ਵੀ ਇਹ ਯਾਰ ਕਿਸੇ ਨੇ ਚੀਜ਼ ਦਿਖਾਈ ਹੋਣੀ ਇੰਨੀ, ਹਨਾ ਅਮਨ, ਕਿ ਨਹੀਂ ਯਾਰ?
ਹੂੰ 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 ਬਿਲਕੁਲ ਬਿਲਕੁਲ।
ਤੂੰ ਦੇਖਤਾ ਸੀ ਯਾਰ, ਜਮਾ ਨਵੇਂ ਸੈੱਟ ਨੇ ਯਾਰ। ਮੈਨੂੰ ਐਂ ਲੱਗਦਾ ਵੀ ਕੰਪਨੀ ਦੇ ਵਿੱਚ ਜਿਹੜਾ ਇਫੈਕਟ ਪੈ ਗਿਆ ਕੇਰਾ।
ਹਾਂਜੀ, ਇਹ ਤੁਸੀਂ ਪ੍ਰਾਈਸ ਦਿਖਾਓ ਨਾ, ਮਤਲਬ ਇੱਕ ਵਾਰੀ ਸਟੱਡੀ ਕਰਕੇ ਦਿਖਾਓ ਨਾ, ਇੱਕ ਇੱਕ ਫੋਨ ਨੂੰ ਚੂਜ਼ ਕਰੋ, ਠੀਕ ਹੈ।
ਹਾਂ, ਓਕੇ, ਇੱਥੋਂ ਦਿਖਾ ਦੇਣਾ। ਆ ਦੇਖੋ।
ਜਿਵੇਂ ਆ ਪੰਦਰਾਂ Pro Max ਹੈ, ਠੀਕ ਹੈ ਜੀ, ਇਹ ਚੌਦਾਂ Pro Max ਪਿਆ ਤੁਹਾਡੇ ਸਾਹਮਣੇ।
ਹਾਂ, ਓਕੇ, ਹਾਂ,
ਚੌਦਾਂ Pro Max ਦਾ ਜੋ ਪ੍ਰਾਈਸ ਹੈ, ਉਹ ਇੱਥੇ ਦਿਖਾ ਰਿਹਾ ਹੈ ਇੱਕ ਸੌ ਉਨਾਸੀ ਹਜ਼ਾਰ ਅੱਠ ਸੌ, ਠੀਕ ਹੈ ਜੀ।
ਯਾਨੀ ਕਿ ਇੱਕ ਲੱਖ ਉਨਾਸੀ ਹਜ਼ਾਰ ਅੱਠ ਸੌ ਰੁਪਏ ਦਾ ਅਕੋਰਡਿੰਗ ਟੂ ਯਾਨ।
ਤੇ ਇਹ, ਹਾਂਜੀ, ਇਹ ਆਲਮੋਸਟ ਹੋ ਗਿਆ ਤੁਹਾਡੇ ਅੱਸੀ ਹਜ਼ਾਰ ਦਾ।
ਮੇਰਾ ਕਹਿਣ ਦਾ ਮਤਲਬ ਇਹ ਹੈ ਯਾਰ, ਹੁਣ ਜੇ ਆਪਾਂ ਮਤਲਬ ਇੱਕ ਲੱਖ ਉਣਹੱਤਰ ਹਜ਼ਾਰ ਰੁਪਏ ਦਾ ਆਪਾਂ ਕਹਿ ਰਹੇ ਹਾਂ, ਜਿਵੇਂ ਆਹ ਹੈਗਾ ਆਈਫੋਨ ਚੌਦਾਂ Pro Max ਅੱਠ ਸੌ ਰੁਪਏ ਦਾ, ਤਾਂ ਆਪਾਂ ਤੁਸੀਂ ਮਿੱਤਰੋ, ਤੁਸੀਂ ਇੱਕ ਗੱਲ ਧਿਆਨ ਰੱਖਿਓ ਵੀ ਜਿਹੜਾ ਵੀ ਰੇਟ ਤੁਹਾਨੂੰ ਦਿਖ ਰਿਹਾ, ਇਹਦੇ ਹਾਫ ਕਰ ਲਿਓ ਬਸ।
ਹੂੰ ਹੂੰ ਹਾਂਜੀ ਹਾਂਜੀ, ਬਸ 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 ਬਸ।
ਸਾਨੂੰ ਜ਼ਿਆਦਾ ਫਿਰ ਲੰਬੀ ਵੀਡੀਓ ਪਾ ਜਾਂਦੀ, ਫਿਰ ਔਖਾ ਹੋ ਜਾਂਦਾ।
ਮਤਲਬ ਇਹ ਨਿਊ ਫੋਨ ਦਾ ਰੇਟ ਦੇਖੋ, ਇਹਦੇ ਥੱਲੇ ਇੱਕ ਚੀਜ਼ ਹੋਰ ਹੈ, ਇੱਕ ਸੌ ਉਨਾਸੀ ਦੇ ਥੱਲੇ, ਉਹਦੇ ਥੱਲੇ ਇੱਕ ਸੌ ਸਤਾਨਵੇਂ ਵੀ ਦਿੱਤਾ ਹੋਇਆ, ਮਤਲਬ ਇਹ ਨਿਊ ਫੋਨ ਦਾ ਰੇਟ ਹੈ ਤੇ ਉਸ ਤੋਂ ਬਾਅਦ ਇਹ ਇਹਦੇ ਉੱਪਰ ਡਿਸਕਾਊਂਟ ਹੋ ਕੇ ਇੱਕ ਸੌ ਸਤਾਨਵੇਂ ਹਜ਼ਾਰ ਅੱਠ ਸੌ ਦਾ ਮਿਲ ਰਿਹਾ, ਠੀਕ ਹੈ ਜੀ।
ਹਾਂ, ਓਕੇ, ਹਾਂ, ਓਕੇ ਓਕੇ ਓਕੇ
ਜੋ ਤੁਹਾਨੂੰ ਪ੍ਰਾਈਸ ਇਹਦੇ ਤੇ ਦਿਖਾਈ ਦੇ ਰਿਹਾ, ਉਹਦੇ ਤੋਂ ਹਾਫ ਕਰ ਲਿਓ।
ਓਕੇ। ਹਾਂ, ਲੈ ਵੀ ਦੋਸਤੋ, ਦੇਖ ਲਓ ਧਿਆਨ ਨਾਲ, ਜੇ ਕਿਸੇ ਨੂੰ ਜ਼ਰੂਰਤ ਹੈ ਤੁਸੀਂ ਇਹ ਟੋਕੀਓ ਦੇ ਸ਼ਹਿਰ ਕਿਹੜੀ, ਕਮਾਤਾ ਹਨਾ, ਕਮਾਤਾ ਸਟੇਸ਼ਨ ਦੇ ਕੋਲੇ ਆ ਕੇ ਲੈ ਸਕਦੇ ਹੋ, ਜੇ ਕੋਈ ਇੱਥੇ ਆਇਆ ਹੋਇਆ ਹੈਗਾ ਜਾਂ ਤੁਹਾਡਾ ਕੋਈ ਮਿੱਤਰ ਹੈ।
ਕਮਾਤਾ ਸਟੇਸ਼ਨ,
ਤੇ ਬਹੁਤ ਵਧੀਆ ਰੇਟ ਨੇ, ਮੈਨੂੰ ਲੱਗਦਾ ਹੈ ਵੀ ਇੰਡੀਆ 'ਚ ਨਹੀਂ ਸ਼ਾਇਦ ਇੰਨੇ ਸਸਤੇ ਮਿਲਨੇ। ਕੀ ਕਹਿੰਦੇ ਹਨਾ?
maybe maybe not, maybe not. ਹਾਂ ਹਾਂ ਬਿਲਕੁਲ, ਕਿਉਂਕਿ ਇਹ ਵੈਸੇ ਵੀ ਇਹ ਐਪਲ ਦੇ ਅਗਰ ਇਹਨਾਂ 'ਚ ਕੋਈ ਪ੍ਰੋਬਲਮ ਆਂਦੀ ਹੈ ਤਾਂ ਐਪਲ ਨੇ ਹੀ ਰਿਪੇਅਰ ਕੀਤੇ ਹੋਏ ਹੈ।
ਮੈਨੂੰ ਲੱਗਦਾ ਹਨਾ ਹਨਾ। ਹਾਂ ਹਾਂ ਆਹ ਇਹ ਸਿਰਫ ਵੀਹ ਹਜ਼ਾਰ ਰੁਪਏ ਦਾ ਇੱਕ ਪੀਸ ਹੈ।
ਨਹੀਂ ਜੀ, ਨਹੀਂ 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 ਨਹੀਂ, ਇਹ ਕੁਝ ਹੋਰ ਲਿਖਿਆ ਹੋਇਆ, ਠੀਕ ਹੈ ਜੀ, ਇਹ ਕੁਝ ਹੋਰ ਹੈ।
ਤੁਸੀਂ ਆ ਦੇਖੋ, ਆ ਇਹ ਕੀ ਲਿਖਿਆ ਹੈ?
ਮਤਲਬ ਵੀਹ ਹਜ਼ਾਰ ਮੇਬੀ ਆਫ ਹੈ ਨਿਊ ਦੇ ਪ੍ਰਾਈਸ ਤੋਂ, ਠੀਕ ਹੈ ਜੀ, ਨਿਊ ਦੇ price ਤੋਂ ਲਗਭਗ, ਮਤਲਬ ਇਸ ਦੇ ਅਕੋਰਡਿੰਗ ਹੋ ਸਕਦਾ ਹੈ, ਕਿਉਂਕਿ ਇਹ ਜੈਪਨੀਜ਼ ਲਿਖਿਆ, ਆਪਾਂ ਨੂੰ ਨਹੀਂ ਪਤਾ ਇਹ ਕੀ ਕੀ ਹੈ।
ਅੱਛਾ, ਓਹੋ, okay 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 okay
ਬਟ ਇਹ model ਹੈ ਜਿਹੜਾ, ਇਹ ਬਾਰਾਂ ਹੈ, ਇਹ ਬਾਰਾਂ mini ਹੈ, ਠੀਕ ਹੈ ਜੀ।
okay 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 okay
ਹਾਂਜੀ ਹਾਂ
ਠੀਕ ਹੈ, ਠੀਕ ਹੈ, ਠੀਕ ਹੈ। ਇਹ ਪਏ ਨੇਗੇ ਜਿਵੇਂ ਚੌਦਾਂ।
ਹਾਂ, ਤੁਸੀਂ ਫੋਕਸ ਕਰਕੇ ਸਟਿਲ ਕਰਕੇ ਰੇਟ ਦਿਖਾਓ ਤਾਂ ਕਿ ਆਪਣੇ ਵਿਊਅਰਸ ਨੇ ਜਿਹੜੇ ਉਹ ਇੱਕ ਡਿਫਰੈਂਸ ਨੂੰ ਦੇਖ ਸਕਣ ਕਿ ਇੰਡੀਆ ਦੇ ਵਿੱਚ ਤੇ ਜਾਪਾਨ ਦੇ ਵਿੱਚ ਅਗਰ ਸੈਕਿੰਡ ਹੈਂਡ ਫੋਨ ਖਰੀਦਦੇ ਆਪਾਂ ਆਈਫੋਨ ਤਾਂ ਕੀ ਡਿਫਰੈਂਸ ਹੈ।
ਹਾਂ, ਹੂੰ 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 ਕੀ ਡਿਫਰੈਂਸ ਹੈ? ਠੀਕ ਹੈ, ਠੀਕ ਹੈ।
ਹਾਂਜੀ, ਕਿਉਂਕਿ ਜਾਪਾਨ ਦਾ ਫੋਨ ਹੈ ਜਿਹੜਾ, ਉਹ ਵੀ ਅੱਛਾ ਮੰਨਿਆ ਜਾਂਦਾ ਹੈ, ਬਹੁਤ ਅੱਛਾ ਫੋਨ ਮੰਨਿਆ ਜਾਂਦਾ ਜਾਪਾਨ ਦਾ।
ਜਿਵੇਂ ਆਹ ਦੇਖੋ ਗਿਆਰਾਂ ਪ੍ਰੋ। ਹੂੰ ਹੂੰ ਬਿਲਕੁਲ ਬਿਲਕੁਲ, ਇਹ 'ਚ ਤਾਂ ਕੋਈ ਸ਼ੱਕ ਨਹੀਂ ਜੀ।
ਹਾਂਜੀ
ਹੁਣ ਮੇਰੇ ਕੋਲ ਦੇਖੋ ਨਾ, ਜਾਪਾਨ ਦੀ ਹੈ ਨਾ ਇਸ ਟਾਈਮ ਮੇਰੇ ਕੋਲ।
ਹਾਂਜੀ ਹਾਂ, ਤੁਸੀਂ iPhone ਪੰਦਰਾਂ Pro Max ਹੈ ਜਿਹੜਾ, ਇਹ ਜੈਪਨੀਜ਼ ਮੇਡ ਖਰੀਦਿਆ।
ਹਾਂ, ਬਿਲਕੁਲ, ਹਾਂ, ਜਿਹੜਾ ਪਹਿਲਾਂ ਆਇਆ।
ਆ ਦੇਖੋ ਜੀ, ਸਭ ਤੋਂ ਸਕਸੈਸਿਵ ਫੋਨ, ਮੇਰਾ ਵਨ ਆਫ ਦਾ ਫੇਵਰੇਟ, ਮੇਰਾ one of the favourite phone ਹੈ ਇਹ S X Max, ਠੀਕ ਹੈ ਜੀ।
ਅੱਛਾ, okay, ਹਾਂ, ਇਹ ਸਿਰਫ ਚੌਵੀ ਹਜ਼ਾਰ, ਯਾਨੀ ਕਿ ਮੈਂ ਕਹਿ ਸਕਦਾ ਵੀ ਇਹ ਪੰਦਰਾਂ ਹਜ਼ਾਰ ਦਾ ਲਗਭਗ, ਪਰ ਫਰੈਸ਼ ਹੈ, ਜਮਾ ਫਰੈਸ਼।
ਤੇ ਇਹ ਬਹੁਤ ਵਧੀਆ। ਇਹ ਪੰਦਰਾਂ ਹਜ਼ਾਰ ਸਿੰਪਲ। ਹਾਂਜੀ, ਇਹ ਆਈਫੋਨ ਐਸ ਐਕਸ ਹੈ ਜੀ।
ਬਿਲਕੁਲ
ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ। ਲੈ ਵੀ ਮਿੱਤਰੋ, ਜੇ ਤੁਹਾਨੂੰ ਚਾਹੀਦਾ ਤਾਂ ਤੁਸੀਂ ਇਹ ਹੂੰ ਹੂੰ ਹੂੰ
ਇੱਕ ਚੀਜ਼ ਹੋਰ ਹੈ, ਇਹ ਜਿਹੜੀ ਸ਼ਾਪ ਹੈ ਇਹ ਟੈਕਸ ਫ੍ਰੀ ਸ਼ਾਪ ਹੈ।
ਓਹੋ
ਇੱਥੇ ਤੁਹਾਨੂੰ ਖਰੀਦੀ ਹੋਈ ਕਿਸੇ ਵੀ ਪ੍ਰੋਡਕਟ ਦੇ ਉੱਪਰ ਕੋਈ ਟੈਕਸ ਨਹੀਂ ਲੱਗੇਗਾ।
ਹੂੰ ਹੂੰ ਬਿਲਕੁਲ ਜੀ, ਬਿਲਕੁਲ
ਇੱਥੇ ਜਿੰਨੇ ਵੀ ਪ੍ਰਾਈਸਿਸ ਰੱਖੇ ਗਏ ਨੇ ਟੈਕਸ ਫ੍ਰੀ ਰੱਖੇ ਗਏ ਨੇ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਇੱਧਰ ਆ ਗਿਆ ਕਿਹੜਾ? ਐਂਡਰੋਇਡ।
ਹੂੰ
ਐਂਡਰੋਇਡ, ਇਹ ਐਂਡਰੋਇਡ ਨੇ ਹਨਾ?
ਹਾਂਜੀ ਹਾਂਜੀ, ਇਹ ਐਂਡਰੋਇਡ ਵਰਜ਼ਨ ਹੈ। ਜਿਵੇਂ ਕਿ ਆਪਾਂ ਨੂੰ ਪਤਾ ਹੈ Samsung Android ਦਾ ਮਾਸਟਰ ਹੈ।
ਹੂੰ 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 ਹੂੰ
Samsung, Sony, ਇੱਥੇ Sony ਤੇ Samsung ਨੂੰ ਕਾਫੀ ਵੇਟੇਜ ਦਿੱਤਾ ਜਾਂਦਾ ਹੈ, ਕਾਫੀ ਲੋਕ ਪਸੰਦ ਕਰਦੇ ਨੇ।
ਹੂੰ
Google ਨੂੰ ਵੀ ਅੱਛਾ ਪਸੰਦ ਕਰਦੇ ਨੇ, Google Pixel।
ਵੀਹ ਤੋਂ ਵੀਹ ਤੋਂ ਬਾਈ ਹਜ਼ਾਰ ਯਾਨ ਮਤਲਬ ਡਿਸਕਾਊਂਟ ਹੈ ਐਕਚੁਅਲ ਪ੍ਰਾਈਸ ਤੋਂ।
ਹਾਂ, actual price, actual price ਤੋਂ।
Actual okay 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 okay. ਲੋ ਵੀ ਦੋਸਤੋ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰਿਓ। ਜੇ ਕੋਈ ਆਇਆ ਹੋਇਆ
ਹਾਂਜੀ, ਆ ਤੁਹਾਡੇ ਪਏ ਨੇ ਜਿਹਨੂੰ ਆਪਾਂ ਏਅਰਪੋਰਟਸ ਕਹਿ ਦਿੰਦੇ ਆ, ਵਾਇਰਲੈਸ ਏਅਰਪੋਰਟਸ ਨੇ।
ਏਅਰਫੋਨ। ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹ ਆਈਫੋਨ ਦੇ ਵਿੱਚ ਨਹੀਂ ਹੈਗੇ, ਐਪਲ ਨਹੀਂ ਹੈ ਇਹ, ਬਟ ਅਦਰ ਬ੍ਰਾਂਡ ਹੈ।
ਹਾਂ, ਇਹ ਤਾਂ ਅਦਰ ਬ੍ਰਾਂਡ ਹੈ
ਹਾਂਜੀ ਹਾਂ, ਲੇਕਿਨ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਆਲਮੋਸਟ ਦੋ ਹਜ਼ਾਰ ਦਾ ਹੈ ਇਹ।
ਸਿਰਫ, ਯਾਨੀ ਕਿ ਆਪਾਂ ਕਹਿ ਸਕਦੇ ਹਾਂ ਇਹ ਦੋ ਹਜ਼ਾਰ ਦਾ idea.
ਹਾਂਜੀ ਹਾਂ, ਦੋ ਹਜ਼ਾਰ ਰੁਪਏ ਦਾ ਆਪਾਂ ਨੂੰ ਆਈਡੀਆ ਇਹ ਮਿਲ ਜਾਊਗਾ।
Okay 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 okay.
ਠੀਕ ਹੈ ਜੀ।
ਤੇ ਉਧਰ ਟੈਬ ਪਏ ਨੇ, ਆਪਾਂ ਉਧਰ ਟੈਬ ਕੋਲ ਵੀ ਚੱਲਦੇ ਹਾਂ ਹਨਾ।
ਹਾਂਜੀ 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 ਬਿਲਕੁਲ ਜੀ ਬਿਲਕੁਲ।
ਤੇ
ਅਸੀਂ ਬਹੁਤ ਰਿਕੁਐਸਟ ਕਰਕੇ ਇਹਨਾਂ ਨੂੰ ਪਰਮਿਸ਼ਨ ਲਈ ਹੈ, ਬਟ ਇਹਨਾਂ ਨੇ ਸਾਨੂੰ ਇਹੀ ਕਿਹਾ ਹੈ ਕਿ ਤੁਸੀਂ ਪਲੀਜ਼ ਕਿਸੇ ਦਾ ਫੇਸ ਨਹੀਂ ਕਵਰ ਕਰਨਾ।
ਹੋਰ ਹੋਰ ਫੇਸ ਨਾ ਆਇਓ। ਉਹ ਇਧਰ ਦੇਖੀ ਦੇਖੀ ਦੇਖੀ, ਵਿੰਡੋ ਪੀਸੀ, ਯਾਨੀ ਕਿ ਲੈਪਟਾਪ ਪਏ ਨੇ ਹਨਾ।
ਹਾਂਜੀ ਹਾਂਜੀ ਹਾਂਜੀ, ਲੈਪਟਾਪਸ ਨੇ।
ਆ ਆ ਦੇਖੀ ਕਿੰਨੇ ਦਾ ਅਮਨ?
ਇਹ ਛੱਬੀ ਹਜ਼ਾਰ ਅੱਠ ਸੌ, ਮਤਲਬ ਆਲਮੋਸਟ ਤੇਰਾਂ ਹਜ਼ਾਰ, ਚੌਦਾਂ ਹਜ਼ਾਰ ਦਾ।
ਉਹ ਯਾਰ, ਆਹ ਕਿੰਨੇ ਦਾ ਰਹਿ ਗਿਆ ਅਮਨ? ਆਹਾ,
ਇਹ ਆਪਣੇ ਆਲਮੋਸਟ ਦਸ ਹਜ਼ਾਰ ਦਾ ਹੈ ਜੀ,
ਉਹ ਯਾਰ ਆਹਾ,
ਦਸ ਹਜ਼ਾਰ ਇੰਡੀਅਨ ਪ੍ਰਾਈਸ ਦੇ ਅਕੋਰਡਿੰਗ। ਇਹ ਬ੍ਰਾਂਡ ਹੈ ਜਿਹੜਾ, ਇਹ ਇੱਥੋਂ ਦਾ ਹੀ ਬ੍ਰਾਂਡ ਹੈ, ਨੈਕ ਨੈਕ ਦਾ ਹੈ ਜੀ। ਇੱਥੇ ਤਿੰਨ ਬ੍ਰਾਂਡ ਪਏ ਨੇ।
ਉਹ ਯਾਰ ਮਾੜੀ ਜੀ ਗੱਲ ਤਾਂ ਕਰ ਅਮਨ, ਮੈਂ ਤਾਂ ਕਹਿੰਦਾ ਲੈ ਲੈਨੇ ਆ ਇਹ ਟੈਬ,
ਟੈਬ ਨਹੀਂ ਹੈ, ਇਹ ਲੈਪਟਾਪ ਹੈ।
ਉਹ ਸੌਰੀ ਲੈਪਟਾਪ, ਮੈਂ ਤਾਂ ਕਹਿੰਦਾ ਲੈ ਲੈਨੇ ਯਾਰ ਆਪਾਂ ਹੈ।
ਹਾਂਜੀ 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 ਇਹ ਪ੍ਰੋ ਬੁੱਕ ਹੈ, ਇਹ ਆਲਮੋਸਟ ਸਤਾਰਾਂ ਹਜ਼ਾਰ ਦਾ ਹੈ।
ਓਕੇ,
ਠੀਕ ਹੈ ਜੀ। ਇਹ ਦੇਖੋ ਜੀ, ਇਹ ਕਿੰਨਾ ਸਮਾਰਟ ਪੀਸ ਹੈ, ਲੈਪਟਾਪ ਵਿੰਡੋਜ਼ ਗਿਆਰਾਂ ਦਾ ਹੈ, ਬਹੁਤ ਸਮਾਰਟ ਹੈ।
ਇਹ ਕਿਹੜੀ ਕੰਪਨੀ ਦਾ ਹੈ?
ਇਹ ਬ੍ਰਾਂਡ ਨੇਮ ਤਾਂ ਕੋਈ ਨਹੀਂ ਦਿੱਤਾ ਹੋਇਆ ਇਹਦੇ ਉੱਪਰ, ਫਿਲਹਾਲ ਲਿਖਿਆ ਨਹੀਂ ਹੋਇਆ ਕੁਝ ਵੀ।
ਵਾਓ ਯਾਰ, ਉਹ ਯਾਰ ਥਿੰਕਪੈਡ
ਆਹ Lenovo ਦਾ ThinkPad ਹੈ, ਇਹ ਇਹ ਨੌ ਹਜ਼ਾਰ ਰੁਪਏ ਦਾ ਹੈ। ਦੇਖ, ਨੌ ਹਜ਼ਾਰ ਓਨਲੀ, Lenovo ThinkPad।
ਸਿਰਫ ਨੌ ਹਜ਼ਾਰ ਦਾ। ਓਏ ਯਾਰ, ਮੈਂ ਤਾਂ ਕਹਿੰਦਾ ਯਾਰ, ਮੈਂ ਤਾਂ ਕਹਿੰਦਾ ਛੱਡੋ ਪਰੇ ਆਪਾਂ ਤਾਂ ਹੈ ਹੁਣ।
ਮਤਲਬ ਪ੍ਰਾਈਸਿਸ ਜੇ ਆਪਾਂ ਅੱਛੇ ਨੇ, ਅੱਛੇ ਪ੍ਰਾਈਸ।
ਮੇਰੇ ਤਾਂ ਮੈਂ ਤਾਂ ਐਂ ਸੋਚਦਾ ਯਾਰ, ਮੈਂ ਤਾਂ ਮੈਂ ਕੁਛ ਲੈ ਕੇ ਨਹੀਂ ਜਾਂਦੇ ਆਪਾਂ ਹੋਰ ਬੱਚਿਆਂ ਵਾਸਤੇ, ਲੈਪਟਾਪ ਹੀ ਲੈਣਾ ਯਾਰ।
ਹਾਂਜੀ ਹੂੰ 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 ਹਾਂਜੀ ਹਾਂ, ਲੈ ਸਕਦੇ ਹਾਂ ਆਪਾਂ ਲੈਪਟਾਪ, ਬਿਲਕੁਲ ਲੈ ਸਕਦੇ ਹਾਂ।
ਹੈਂ ਹੈਂ ਯਾਰ, ਉਹ ਤਾਂ ਕਮਾਲ ਹੀ ਹੋ ਗਈ ਬਾਈ।
ਹਾਂਜੀ,
ਇਹ ਹੁਣ ਇਹ ਇਹ ਹਵਾਈ ਦਾ ਜਿਹੜਾ ਟੈਬ ਆਪਣੇ ਕੋਲ ਹੈ, ਆਪਣੇ ਕੋਲ ਇਹਦੇ ਕੋਲ ਇਹਦੇ ਕਿਸ ਕੰਪਨੀ ਦੀ ਹੈ?
ਇਹ ਆਪਣੇ ਟੈਬਸ ਨੇ Huawei,
ਹਵਾਈ ਦਾ।
Huawei ਦਾ। ਹਾਂਜੀ ਠੀਕ ਹੈ।
ਹਾਂ ਦੇਖ ਹਨਾ, ਦੇਖੋ ਜੀ, ਕੀ ਬਾਤ ਆ ਯਾਰ।
ਹਾਂਜੀ ਹਾਂਜੀ ਬਿਲਕੁਲ ਅੱਛੇ ਨੇ।
ਆ ਸਿਰਫ ਬਾਰਾਂ ਹਜ਼ਾਰ ਦਾ, ਆ ਨੌ ਹਜ਼ਾਰ ਦਾ ਇੰਡੀਅਨ।
ਹਾਂਜੀ ਹਾਂਜੀ, ਮਤਲਬ ਤੁਸੀਂ ਇੰਡੀਆ ਦੇ ਵਿੱਚ ਕਾਊਂਟ ਕਰਕੇ ਚਲੋ ਬਸ। ਇਹ ਆਪਣੇ ਆਲਮੋਸਟ ਸੱਤ ਹਜ਼ਾਰ ਦਾ ਹੈ ਇਹ ਵਾਲਾ।
ਹੂੰ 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 ਹੂੰ
ਠੀਕ ਹੈ ਜੀ। Huawei ਵਾਲਾ ਜਿਹੜਾ ਇਹ ਆਲਮੋਸਟ ਦਸ ਹਜ਼ਾਰ ਦਾ ਹੈ।
ਕੀ ਬਾਤ ਹੈ ਯਾਰ।
ਠੀਕ ਹੈ ਜੀ। ਇਹ ਹੁਣ ਆਪਾਂ Apple ਤੇ ਆ ਗਏ, ਇਹ ਪੰਦਰਾਂ ਹਜ਼ਾਰ ਰੁਪਏ ਦਾ ਹੈ।
ਆ ਸਿਰਫ ਪੰਦਰਾਂ ਹਜ਼ਾਰ।
ਇਹ ਵੀ ਪੰਦਰਾਂ ਹਜ਼ਾਰ ਦਾ ਹੈ।
ਕਿਆ ਬਾਤ ਹੈ ਯਾਰ, ਹੈਂ?
ਹਾਂਜੀ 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 ਇਹ iPad nine ਹੈ, ਇੱਕ ਸੌ ਅਠਾਈ ਜੀ ਬੀ, ਇਹ ਪੰਦਰਾਂ ਹਜ਼ਾਰ ਦਾ ਹੈ।
ਬਿਲਕੁਲ ਬਿਲਕੁਲ, ਕਿਆ ਬਾਤ ਹੈ ਯਾਰ।
ਠੀਕ ਹੈ ਜੀ, ਤੇ ਕਾਫੀ ਅੱਛੇ ਪ੍ਰਾਈਸਿਸ ਨੇ ਨਾ ਇਹ।
ਯਾਰ ਮੈਨੂੰ ਨਹੀਂ ਲੱਗਦਾ ਵੀ ਯਾਰ, ਹੈ ਜੇ ਆਪਾਂ ਸੋਚੀਏ।
ਸਾਨੂੰ ਮਤਲਬ ਅਸੀਂ ਸੋਚ ਕੇ ਨਹੀਂ ਆਏ ਸੀ ਕਿ ਸਾਨੂੰ ਇਦਾਂ ਦੀ ਕੋਈ ਸ਼ਾਪ ਮਿਲੂਗੀ, ਬਟ ਫਿਰ ਵੀ ਸਾਨੂੰ ਇੱਕ ਸ਼ਾਪ ਮਿਲੀ, ਕਿਉਂਕਿ ਅਸੀਂ ਕਾਫੀ ਇਲੈਕਟ੍ਰੋਨਿਕ ਦੀ ਸ਼ਾਪਸ ਦੇ ਵਿੱਚ ਗੱਲ ਕੀਤੀ ਤਾਂ ਉਹਨਾਂ ਨੇ ਇਸ ਚੀਜ਼ ਨੂੰ ਰਿਸਟ੍ਰਿਕਟ ਕੀਤਾ ਕਿ ਨਹੀਂ, ਸੌਰੀ ਪਲੀਜ਼, ਤੁਸੀਂ ਵੀਡੀਓ ਨਹੀਂ ਬਣਾ ਸਕਦੇ।
ਹੂੰ ਯਾ ਯਾ ਹਾਂ ਹਾਂ ਹਾਂ, ਆ ਦੇਖ, ਆ ਪੱਚੀ ਹਜ਼ਾਰ ਦਾ।
ਠੀਕ ਹੈ ਜੀ। ਆਹ ਹੁਣ ਦੇਖੋ iPad tenth generation, ਠੀਕ ਹੈ ਜੀ, ਇਹ ਹੈਗੀ ਹੈ ਆਪਣੇ ਆਲਮੋਸਟ ਥਰਟੀ ਟੂ ਥਾਊਜ਼ੈਂਡ ਦੀ।
ਓ ਮਾਈ ਗॉड, ਬੱਤੀ ਬੱਤੀ ਹਜ਼ਾਰ ਦੀ ਇਹ, ਪੱਚੀ ਹਜ਼ਾਰ ਦੀ।
ਹਾਂਜੀ, ਬੱਤੀ ਹਜ਼ਾਰ ਦੀ। ਇਹ ਵੀ ਦਸ ਜਨਰੇਸ਼ਨ ਹੈਗੀ ਹੈ ਜੀ, ਦੋਨੋਂ ਹੀ ਚੌਂਹਠ ਦੀਆਂ ਨੇ, ਸੇਮ ਨੇ, ਬਟ ਥੋੜਾ ਬਹੁਤ ਇਹ ਹੋ ਸਕਦਾ ਕਿ ਇਹਨਾਂ ਦੀ ਵਾਰੰਟੀ ਦੇ ਵਿੱਚ ਡਿਫਰੈਂਸ ਹੋਵੇ।
ਯਾਰ ਤੂੰ ਸ਼ੇਪ ਤਾਂ ਦੇਖ ਯਾਰ, ਕਿੰਨੀ ਕਮਾਲ ਦੀ ਆ ਇਹ। ਨਵੇਂ ਜੇ ਇਹ ਮੈਨੂੰ ਐ ਲੱਗਦਾ ਮਨੋ ਜਿਹੜਾ ਹੁਣ ਆਇਆ ਹੋਇਆ ਵਰਜਨ ਆਪਣਾ, ਜਿਵੇਂ ਜਿਵੇਂ ਆਪਣੇ ਲਿਆ ਹੋਇਆ ਪੰਦਰਾਂ Pro Max, ਇਹ ਮੈਨੂੰ ਲੱਗਦਾ ਉਹਦੇ ਅਕੋਰਡਿੰਗ ਆ।
ਹਾਂਜੀ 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 ਹਾਂਜੀ
ਦੇਖਦੀ ਸ਼ੇਪ ਦੇਖ ਆਲੇ ਦੁਆਲੇ, ਆਹ ਦੇਖ ਚੌਰਸ ਹਨਾ, ਜਿਵੇਂ ਆਪਣਾ ਆਈਫੋਨ ਆ ਪੰਦਰਾਂ Pro Max.
ਹਾਂਜੀ ਹਾਂਜੀ ਬਿਲਕੁਲ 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 ਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਇਹ Latest ਹੀ ਹੈ।
Okay, latest version. ਕਿਆ ਬਾਤ ਆ ਯਾਰ।
ਹਾਂਜੀ ਹਾਂਜੀ
ਲੈ ਵੀ ਮਿੱਤਰਾ, ਮੈਂ ਤਾਂ ਮੈਂ ਨਾ ਧੀਮਾਨ ਨਾਲ ਗੱਲ ਕਰ ਲਾਂ ਵੀ ਭਾਈ ਇਹਨੂੰ ਤੂੰ ਕੱਟ ਲਈ ਆਪਦਾ।
ਆਹ ਦੇਖੋ, ਇਹ ਜਿਵੇਂ ਆਪਣੇ ਫੋਨ ਦੇ ਵਿੱਚ ਆਪਣੇ ਕੋਲੇ ਮਿਨੀ ਹੁੰਦੇ ਨੇ, ਇਸ ਤਰ੍ਹਾਂ ਹੀ ਟੈਬਸ ਦੇ ਵਿੱਚ ਵੀ ਮਿਨੀ ਹੈ।
ਹੂੰ
iPad mini ਅੱਠ ਅੱਠ ਪੁਆਇੰਟ ਤਿੰਨ।
ਓਕੇ ਓਕੇ, ਯਾਨੀ ਕਿ ਮਿੰਨੀ ਕਹਿ ਸਕਦੇ ਆਪਾਂ,
ਹਾਂਜੀ ਹਾਂ, ਜਿਵੇਂ ਬਾਰਾਂ ਦੇ ਵਿੱਚ ਮਿਨੀ ਆਇਆ ਸੀਗਾ, ਹਾਂਜੀ, ਉਸ ਤਰੀਕੇ ਨਾਲ।
ਮਿੰਨੀ ਬਾਰਾਂ। ਓਕੇ ਓਕੇ okay okay.
ਆਹ ਦੇਖੋ, ਇਹ ਆਇਆ ਹੋਇਆ ਹੈ, ਇਹ ਲੇਟੈਸਟ ਵਰਜ਼ਨ ਹੈ ਗਿਆਰਾਂ, ਠੀਕ ਹੈ ਜੀ, ਇੱਕ ਸੌ ਅਠਾਈ ਜੀ ਬੀ ਹੈ।
iPad Pro ਗਿਆਰਾਂ ਗਿਆਰਾਂ। ਓਕੇ ਓਕੇ ਇਹ ਹੈਗਾ ਚਾਲੀ ਹਜ਼ਾਰ ਦਾ ਹਨਾ?
ਹਾਂਜੀ ਹਾਂ, ਇਹ ਹੈਗਾ ਚਾਲੀ ਹਜ਼ਾਰ ਦਾ। ਇਹ ਡਿਊਲ ਕੈਮਰਾ ਆ।
ਓਕੇ, ਮਾਈ ਗॉड।
ਹਾਂਜੀ, ਸੋ ਹਾਂਜੀ, ਆਹ ਦੇਖੋ ਜੀ, ਆਹ ਹੋਰ ਵੀ ਜ਼ਿਆਦਾ ਲੇਟੈਸਟ ਵਰਜ਼ਨ ਤੇ ਆ ਗਈ, ਬਾਰਾਂ Pro ਇੱਕ ਸੌ ਅਠਾਈ ਜੀ ਬੀ।
ਲੈ ਯਾਰ, ਜਿਹੜੇ ਮੈਂ ਉਰੇ ਦੇਖ ਰਿਹਾ ਨਾ ਕਾਲੋਂ ਸਾਹਿਬ। ਹੂੰ ਵਾਹ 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 ਵਾਹ,
ਸੋ ਅੱਛੇ ਪ੍ਰਾਈਸਿਸ ਨੇ
ਬਿਲਕੁਲ ਜੀ ਬਿਲਕੁਲ। ਲੈ ਵੀ ਮਿੱਤਰੋ, ਜੇ ਤੁਹਾਨੂੰ ਲੱਗਦਾ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ।
ਅਸੀਂ।
ਤਾਂ ਸ਼ੇਅਰ ਤੋਂ ਮਤਲਬ ਮੇਰਾ ਕਹਿਣ ਦਾ ਮਤਲਬ ਇਹ ਹੈ, ਹਰੇਕ ਹੀ ਬਲੌਗਰ ਕਹਿੰਦਾ ਵੀ ਸ਼ੇਅਰ ਕਰੋ ਜੀ, ਸ਼ੇਅਰ ਕਰੋ।
ਹਾਂਜੀ,
ਸੋ ਜੇ ਤੁਹਾਨੂੰ ਜ਼ਰੂਰਤ ਲੱਗਦੀ ਤਾਂ ਸ਼ੇਅਰ ਕਰ ਦਿਓ ਯਾਰ, ਗੱਲ ਮੁੱਕਦੀ ਆ ਬਸ। ਅਸੀਂ ਸਾਡਾ ਕੰਮ ਹੈ ਤੁਹਾਨੂੰ ਦਿਖਾਉਣਾ ਤੇ ਤੁਸੀਂ ਦੇਖਣਾ ਤੇ ਅੱਗੇ ਦਿਖਾਉਣਾ ਤੁਹਾਡੀ ਮਰਜ਼ੀ ਹੈ, ਅਸੀਂ ਤਾਂ ਇਹੀ ਕਹਾਂਗੇ।
ਹੂੰ ਬਿਲਕੁਲ। ਆ ਗੇਮਿੰਗਸ ਨੇ, ਇਹ ਗੇਮਿੰਗ ਨੇ ਬੱਚਿਆਂ ਦੇ ਲਈ, ਗੇਮਸ, ਗੇਮਿੰਗ ਟੂਲਸ ਨੇ ਇਹ।
ਓਕੇ ਓਕੇ ਓਕੇ, ਠੀਕ ਹੈ।
ਠੀਕ ਹੈ ਜੀ। ਆ ਦੇਖੋ, ਆ ਗੇਮਿੰਗ ਟੂਲ ਤੁਸੀਂ ਦੇਖ ਸਕਦੇ ਹੋ,
ਇਹ ਪੱਚੀ ਸੌ ਰੁਪਏ ਦਾ, ਇਹਦਾ ਚਾਰ ਹਜ਼ਾਰ, ਚਾਰ ਹਜ਼ਾਰ ਬਿਆਲੀ ਸੌ ਦਾ।
ਇਹ ਆਲਮੋਸਟ ਚਾਰ ਹਜ਼ਾਰ ਚਾਰ ਹਜ਼ਾਰ ਪੰਤਾਲੀ ਸੌ ਰੁਪਏ ਦਾ ਤੁਸੀਂ ਮੰਨ ਸਕਦੇ ਹੋ।
Okay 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 okay.
ਠੀਕ ਹੈ ਜੀ।
ਲਓ ਵੀ ਮਿੱਤਰੋ, ਆ ਗਿਆ ਨਜ਼ਾਰਾ। ਸਵੇਰ ਦੇ ਜਿਹੜੇ ਆਪਾਂ ਚਾਹੁੰਦੇ ਸੀ ਨਾ, ਮੀਂਹ ਨੇ ਆਪਣਾ ਕੰਮ ਖਰਾਬ ਕਰਤਾ, ਤਾਂ ਆਪਾਂ ਇੱਕ ਵਧੀਆ ਬਲੌਗ ਬਣਾ ਲਿਆ। ਸੋ ਆ ਆ ਆ game games.
ਇਹ ਵੀ ਗੇਮਸ ਨੇ ਜੀ। ਹਾਂਜੀ ਹਾਂਜੀ
Okay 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 okay. ਵਾਹ ਯਾਰ ਵਾਹ, ਸਿਰਾ ਯਾਰ। ਲੈ ਮਿੱਤਰੋ, ਮੈਨੂੰ ਨਹੀਂ ਲੱਗਦਾ ਵੀ ਸ਼ਾਇਦ ਕੋਈ ਇੰਨਾ ਡਿਸਕਾਊਂਟ ਦੇ ਦੇ ਤੁਹਾਨੂੰ। ਜੇ ਤੁਹਾਨੂੰ ਲੱਗਦਾ ਤਾਂ ਤੁਸੀਂ ਆਓ, ਤਾਂ ਜੇ ਕੋਈ ਜਾਪਾਨ ਦੇ ਵਿੱਚ ਆਵੇ ਤਾਂ ਸੋ ਪਲੀਜ਼ ਉਹਨੂੰ ਸ਼ੇਅਰ ਕਰੋ ਤੇ
ਆ ਦੇਖੋ, ਇਹ ਗੇਮਿੰਗ ਦੇ ਲਈ ਹੈਡਸੈਟਸ ਨੇ, ਜੋ ਕਿ ਹਰ ਗੇਮਿੰਗ ਵਾਲੇ ਜਿਹੜੇ ਨੇ ਪਰਸਨ ਉਹ ਯੂਜ਼ ਕਰਦੇ ਨੇ।
ਓਕੇ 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 okay, ਯੂਜ਼ ਕਰਦੇ ਨੇ। ਓਕੇ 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 ਓਕੇ, ਠੀਕ ਹੈ ਵੀ ਮਿੱਤਰੋ, ਤੁਹਾਨੂੰ ਅਸੀਂ ਕੋਸ਼ਿਸ਼ ਕੀਤੀ ਹੈ ਇੱਥੇ ਦੇ ਰੇਟ ਆਈਫੋਨ ਦੇ ਦਿਖਾਉਣ ਦੀ, ਜਿਹੜੇ ਰੀਫਰੈਸ਼ ਕਰਕੇ ਮਤਲਬ ਆਏ ਹੋਏ ਨੇ, ਬਟ ਮੈਨੂੰ ਲੱਗਿਆ, ਮੇਰਾ ਜੀ ਕਰਦਾ ਸੀ ਵੀ ਮੈਂ ਤੁਹਾਨੂੰ ਦਿਖਾਵਾਂ ਤੇ ਇਹ ਮੈਂ ਤੁਹਾਨੂੰ ਦਿਖਾ ਚੁੱਕਿਆ।
ਹਾਂਜੀ ਹਾਂਜੀ
ਸੋ ਇਦਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਜਿੱਦਾਂ ਤੁਹਾਨੂੰ ਲੱਗਦਾ ਹੋਇਆ ਤਾਂ ਮਾਰਕੀਟ ਦਾ। ਹਾਂਜੀ ਦੋਸਤੋ, ਜੇ ਕਿ- ਵਧੀਆ ਲੱਗਿਆ ਨਾ ਤਾਂ ਉਹਨਾਂ ਤੱਕ ਜ਼ਰੂਰ ਪਹੁੰਚਾਇਓ। ਮੇਰੀ ਕੋਸ਼ਿਸ਼ ਸੀ ਵੀ ਮੈਂ ਤੁਹਾਨੂੰ ਇਹ ਦਿਖਾਵਾਂ ਤਾਂ ਕਿ ਤੁਹਾਨੂੰ ਪਤਾ ਲੱਗੇ ਵੀ ਜਾਪਾਨ ਦੇ ਵਿੱਚ ਰੀਫਰੈਸ਼ ਹੋਏ ਜਿਹੜੇ ਮੋਬਾਈਲ ਨੇ, ਯਾਨੀ ਕਿ ਕੰਪਨੀ ਤੋਂ ਇੱਕ ਥੋੜਾ ਮੋਟਾ ਸਕ੍ਰੈਚ ਆਉਣ ਤੋਂ ਜਦੋਂ ਸ਼ਾਪਸ ਵਗੈਰਾ ਨੂੰ ਭੇਜ ਦਿੱਤਾ ਜਾਂਦਾ ਤਾਂ ਉਦੋਂ ਬਾਅਦ ਲੱਗਦਾ ਕਿ ਉਹ ਤੁਹਾਨੂੰ ਵਧੀਆ ਡਿਸਕਾਊਂਟ ਤੇ ਮਿਲ ਮਿਲ ਸਕਦਾ। ਠੀਕ ਹੈ ਜੀ, ਚਾਰ ਮਹੀਨਿਆਂ ਦੀ ਇਹਨਾਂ ਨੇ ਸਾਨੂੰ guarantee ਵਾਸਤੇ ਕਿਹਾ ਤੇ ਵਧੀਆ Discount.
Excuse me, can I check this one quality?
ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।
I want to check the quality Ah, sorry. Quality of sound.
On the way.